Global Punjab T V ਦੇਖ ਰਹੇ ਹੋ ਤੁਸੀਂ, ਮੈਂ ਹਾਂ ਅਨੂਜਾ ਸ਼ਰਮਾ। ਲੋਕ ਸਭਾ ਨੂੰ ਲੈ ਕੇ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਹਰ ਪਾਰਟੀ ਆਪਣੇ ਆਪਣੇ ਢੰਗ ਦੇ ਨਾਲ, ਆਪਣੇ ਤਰੀਕੇ ਦੇ ਨਾਲ ਹੁਣ ਜ਼ਮੀਨੀ ਪੱਧਰ ਤੇ ਕੰਮ ਕਰਨਾ ਸ਼ੁਰੂ ਕਰ ਚੁੱਕੀ ਹੈ। ਜੇਕਰ ਅਕਾਲੀ ਦਲ ਦੀ ਗੱਲ ਕਰੀਏ ਤੇ ਦਸ ਇੰਚਾਰਜ ਜਿਹੜੇ ਨੇ ਲੋਕ ਸਭਾ ਨੂੰ ਲੈ ਕੇ ਲਗਾ ਦਿੱਤੇ ਗਏ ਨੇ ਔਰ ਉਹਨਾਂ ਦੇ ਵਿੱਚੋਂ ਇੱਕ ਜਿਹੜੇ ਨੇ ਸੀਨੀਅਰ ਲੀਡਰ ਅਕਾਲੀ ਦਲ ਦੇ, ਸਾਬਕਾ ਮੰਤਰੀ ਰਹੇ ਸਿਕੰਦਰ ਸਿੰਘ ਮਲੂਕ ਮਲੂਕਾ ਜੀ ਨੇ, ਜਿਨ੍ਹਾਂ ਨੂੰ ਫਰੀਦਕੋਟ ਦਾ ਇੰਚਾਰਜ ਲਗਾਇਆ ਗਿਆ। ਉਹਨਾਂ ਨਾਲ ਗੱਲ ਕਰਦੇ ਹਾਂ। ਸਰ, ਜਿਸ ਵਕਤ ਅਸੀਂ ਗੱਲ ਕਰਦੇ ਹਾਂ ਇੰਚਾਰਜ ਦੀ, ਲੋਕ ਸਭਾ ਇਲੈਕਸ਼ਨ ਦੀ, ਹੁਣ ਸ਼ੁਰੂਆਤ ਇੱਥੋਂ ਹੀ ਕਰਦੇ ਹਾਂ, ਅਕਾਲੀ ਦਲ ਕਿੰਨੀ ਕੁ ਤਿਆਰ ਹੈ ਲੋਕ ਸਭਾ ਨੂੰ ਲੈ ਕੇ? ਕਿਉਂਕਿ ਪਿਛਲੀ ਵਾਰੀ ਲੋਕਾਂ ਨੇ ਦੋ ਹਜ਼ਾਰ ਬਾਈ ਦੇ ਵਿੱਚ ਇੰਨਾ ਸਾਥ ਅਕਾਲੀ ਦਲ ਦਾ ਨਹੀਂ ਦਿੱਤਾ।
ਬੀਬਾ ਜੀ, ਮੇਰੇ ਵੱਲੋਂ ਸਾਰਿਆਂ ਤੋਂ ਪਹਿਲਾਂ ਤੁਹਾਡੇ ਗਲੋਬਲ ਪੰਜਾਬ ਦੇ ਜਿੰਨੇ ਟੀਵੀ ਦੇ ਸਰੋਤਿਆਂ ਦਾ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੂਜੀ ਗੱਲ ਤੁਹਾਡੀ ਬਿਲਕੁਲ ਠੀਕ ਹੈ ਕਿ ਸਾਨੂੰ ਸਤਾਰਾਂ 'ਚ ਵੀ ਨਹੀਂ ਸਾਥ ਦਿੱਤਾ ਲੋਕਾਂ ਨੇ, ਬਾਈ 'ਚ ਵੀ ਨਹੀਂ ਦਿੱਤਾ।
ਹੂੰ
ਬਹੁਤ ਵੱਡੀ ਸੱਟ ਵੱਜੀ ਹੈ ਪਾਰਟੀ ਨੂੰ, ਇਹਦੇ 'ਚ ਕੋਈ ਦੋ ਰਾਇ ਨਹੀਂ ਹੈਗੀਆਂ, ਇਹ ਸੱਚ ਹੈ। ਇਸੇ ਕਰਕੇ ਹੁਣ ਅਕਾਲੀ ਦਲ ਤੀਜੀ ਵਾਰੀ ਨਹੀਂ ਚਾਹੁੰਦਾ ਕਿ ਸਾਨੂੰ ਸੱਟ ਵੱਜੇ। ਸੋ ਹੁਣੇ ਤੋਂ ਪਾਰਟੀ ਦੀਆਂ ਤਿਆਰੀਆਂ ਤਾਂ ਤਿਆਰੀਆਂ ਤਾਂ ਅਸੀਂ ਬਾਈ 'ਚ ਹੀ ਸ਼ੁਰੂ ਕਰਤੀਆਂ ਸੀਗੀਆਂ, ਪਰ ਚਲੋ ਹੁਣ ਕੁੱਲ ਮਿਲਾ ਕੇ ਕਿਉਂਕਿ ਇਲੈਕਸ਼ਨ ਦੇ ਵਿੱਚ ਲਗਭਗ ਛੇ ਸੱਤ ਮਹੀਨੇ ਰਹਿ ਗਏ, ਛੇ ਕੁ ਮਹੀਨੇ, ਸੋ ਹੁਣ ਸਾਡੀਆਂ ਪੂਰੀਆਂ ਇਸ ਪਾਸੇ ਤਿਆਰੀਆਂ ਪਾਰਲੀਮੈਂਟ ਦੀ ਇਲੈਕਸ਼ਨ ਵਾਸਤੇ।
ਜੀ
ਸੋ ਉਹਦੇ ਖਾਤਰ ਜਿੱਥੇ ਅਸੀਂ ਚੰਗੇ ਕੈਂਡੀਡੇਟਾਂ ਦੀ ਚੋਣ ਕਰ ਰਹੇ ਹਾਂ, ਸਾਰਾ ਅੰਦਰੇ ਖਾਤੇ ਲੱਭੇ ਹੋਏ ਆ ਵੀ ਚੰਗੇ ਕੈਂਡੀਡੇਟ 'ਚ ਸਭ ਤੋਂ ਜ਼ਰੂਰੀ ਹੁੰਦਾ ਕਿ ਕੈਂਡੀਡੇਟ ਲੋਕਾਂ ਨੂੰ ਪਸੰਦ ਹੋਵੇ ਤੇ ਉਹ ਇਲੈਕਸ਼ਨ ਲੜਨ ਦੀ ਸ਼ਕਤੀ ਰੱਖਦਾ ਹੋਵੇ।
ਹੂੰ
ਉਹ ਇੱਕ ਤਾਂ ਕੈਂਡੀਡੇਟ ਚੰਗੇ ਭਾਲ ਰਹੇ ਹਾਂ ਅਸੀਂ ਹੁਣੇ ਤੋਂ, ਇੱਕ ਨਾਲ ਦੀ ਨਾਲ ਸਾਰਾ ਐਕਟਿਵ ਕਰ ਰਹੇ ਹਾਂ ਬੰਦਿਆਂ ਨੂੰ ਜਿਹੜਾ ਹੈਗਾ। ਇਹ ਜਿਹੜੇ ਹਲਕਾ ਦੇ ਜ਼ਿੰਮੇਵਾਰੀ ਦਿੱਤੀ ਹੈ ਹਲਕਾ ਇੰਚਾਰਜ ਲਾਉਣ ਦੀ, ਜਿਵੇਂ ਸਾਡਾ ਹਲਕਾ ਤਾਂ ਰਿਜ਼ਰਵ ਹੈ ਫਰੀਦਕੋਟ, ਮੈਂ ਜਨਰਲ 'ਚ ਹੈਗਾ। ਸਾਡੀ ਡਿਊਟੀ ਦਾ ਮਤਲਬ ਇਹ ਹੈ ਕਿ ਜਿਹੜੇ ਸਾਡੇ ਉੱਥੇ ਥੱਲੇ ਐਮ ਐਲ ਏ ਕੰਮ ਕਰਦੇ ਆ ਜਾਂ ਸਰਕਲਾਂ ਦੇ ਜਥੇਦਾਰ ਕੰਮ ਕਰਦੇ ਆ ਜਾਂ ਵਿੰਗ ਨੇ, ਕਿਸਾਨ ਵਿੰਗ, ਇਸਤਰੀ wing, youth wing, S C B C wing, ਉਹ ਸਾਰਿਆਂ ਨੂੰ ਐਕਟਿਵ ਕਰਨਾ ਹੈ ਵੀ ਉਹ ਆਪ ਦੇ ਆਪ ਐਕਟਿਵ ਨਹੀਂ ਹੁੰਦੇ।
ਹੂੰ
ਸਾਡੀ ਡਿਊਟੀ ਲੱਗ ਗਈ ਹੈ। ਫਿਰ ਹੁਣ ਮੈਂ ਮੀਟਿੰਗ ਪਹਿਲਾਂ ਜਿਹੜੇ ਉੱਥੇ ਹਲਕਾ ਇੰਚਾਰਜ ਨੇ, ਜਿਹਨੂੰ ਐਮ ਐਲ ਏ ਜਾਂ ਐਕਸ ਐਮ ਐਲ ਏ ਹੁੰਦੇ ਨੇ, ਉਹਨੂੰ ਹੁੰਦਾ ਤਾਂ ਮੁੱਖ ਸੇਵਾਦਾਰ ਆ, ਚਲੋ ਇੱਕ ਨਵਾਂ ਚੱਲ ਪਿਆ ਇੰਚਾਰਜ ਹੈ ਜੀ।
ਹਾਂਜੀ
ਸੋ ਇੱਕ ਤਾਂ ਉਹਨਾਂ ਨਾਲ ਮੈਂ ਮੀਟਿੰਗ ਕਰਨੀ ਹੈ, ਮੇਰੀ ਡਿਊਟੀ ਲੱਗ ਗਈ, ਹੁਣ ਮੈਨੂੰ ਕਰਨਾ ਪਊ, ਉਹਨਾਂ ਨੂੰ ਐਕਟਿਵ ਕਰਨਾ ਪਊਗਾ।
ਹੂੰ
ਉਹ ਫਿਰ ਥੱਲੇ ਐਕਟਿਵ ਕਰਨਗੇ ਵੀ ਸਾਡੀ ਪੁੱਛਗਿੱਛ ਹੋਣੀ ਹੈ, ਥੱਲੇ ਕਰੀਏ। ਸੋ ਇਹ ਤਿਆਰੀਆਂ ਦਾ ਜਿਹੜੀ ਲੋਕ ਸਭਾ ਦੀ ਤਿਆਰੀ ਦਾ ਹੀ ਹਿੱਸਾ ਇੱਕ, ਜਿਹੜੇ ਹਲਕਾ ਇੰਚਾਰਜ ਲੈਣ, ਤਾਂ ਕਿ ਸਾਰੀ ਮਸ਼ੀਨਰੀ ਜਿਹੜੀ ਥੱਲੇ ਪਾਰਟੀ ਦੀ ਹੈ ਉਹਨੂੰ ਐਕਟਿਵ ਕੀਤਾ ਜਾਵੇ, ਤਿਆਰ ਕੀਤਾ ਜਾਵੇ ਤੇਜ਼ੀ ਦੇ ਨਾਲ, ਵੀ ਹੁਣੇ ਤੋਂ ਤਿਆਰੀਆਂ ਕਰਕੇ ਥੱਲੇ ਜਿੱਥੇ ਕੋਈ ਪ੍ਰੋਬਲਮ ਹੈ, ਕੋਈ ਰੁੱਸਿਆ ਹੈ, ਕੋਈ ਵਰਕਰ ਨਾਰਾਜ਼ ਹੈ, ਕੋਈ ਲੀਡਰ ਨਾਰਾਜ਼ ਹੈ, ਉਹਨਾਂ ਦੇ ਆਖੇ ਮੰਨ ਜੇ ਜਾਂ ਮੇਰੇ ਕਹਿਣ ਤੇ ਮੰਨ ਜੇ ਜਾਣ ਦੇ, ਇਹ ਸਾਰਾ ਵੇਖ ਕੇ ਇਸ ਤੱਕਾਂ ਵਾਸਤੇ।
ਹੂੰ ਸਰ, ਇਹਦੇ ਵਿੱਚ ਤੁਸੀਂ ਇਹ ਵੀ ਐਨਾਲਾਈਜ਼ ਕਰ ਰਹੇ ਹੋਵੋਗੇ ਹਾਲੇ ਤੱਕ ਕਿ ਕਿਹੜਾ ਵਰਗ ਫਰੀਦਕੋਟ ਦੇ, ਕਿਉਂਕਿ ਮੈਂ ਹਾਲੇ ਸਿਰਫ ਫਰੀਦਕੋਟ ਦੀ ਗੱਲ ਕਰ ਰਹੀ ਹਾਂ, ਹੋਰ ਵੀ ਬਥੇਰੇ ਜ਼ਿਲ੍ਹੇ ਨੇ, ਲੇਕਿਨ ਫਰੀਦਕੋਟ ਦੇ ਵਿੱਚ ਕਿਹੜਾ ਵਰਗ ਐਸਾ ਜਿਹਨੂੰ ਤੁਹਾਡਾ ਮੇਨ ਟਾਰਗੇਟ ਰਹੇਗਾ?
ਜੀ ਜੀ ਜੀ
ਕਿਉਂਕਿ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੇ ਤੁਸੀਂ ਐਨਾਲਾਈਜ਼ ਕੀਤਾ ਸੀ ਤਾਂ ਇਹ ਸਾਹਮਣੇ ਆਇਆ ਸੀ ਕਿ ਯੂਥ ਪਿੱਛੇ ਹਟਿਆ ਅਕਾਲੀ ਦਲ ਤੋਂ। ਕੀ ਹੁਣ ਉੱਥੇ ਕਿਹੜੀ ਕਿਹੜੀ ਚੀਜ਼ ਨੂੰ ਤੁਸੀਂ ਟਾਰਗੇਟ ਕਰਕੇ ਚੱਲ ਰਹੇ ਹੋ?
ਵੇਖੋ, ਟਾਰਗੇਟ ਤਾਂ ਸਾਰਿਆਂ ਨੂੰ ਹੀ ਕਰਨਾ ਪਊਗਾ ਜੀ, ਕੋਈ ਵਰਗ ਨੂੰ ਅਣਗੌਲਿਆ ਨਹੀਂ ਕੀਤਾ ਜਾ ਸਕਦਾ। ਅੱਜ ਦੀ ਗੱਲ ਦੀ ਥੋੜ੍ਹੀ ਥੋੜ੍ਹੀ ਵੋਟ ਨਾਲ ਜਿੱਤ ਹਾਰ ਹੋ ਜਾਂਦੀ ਹੈ। ਟਾਰਗੇਟ ਤਾਂ ਸਾਰੇ ਵਰਗਾਂ ਨੂੰ ਹੀ ਕਰਨਾ ਪਏਗਾ। ਅਸੀਂ ਜਿੱਥੇ ਪਿਛਲੇ ਸਾਡੇ ਦਸ ਸਾਲਾਂ ਦੇ ਕੰਮ ਨੇ, ਜਿੱਥੇ ਦਸ ਸਾਲਾਂ ਦੀ ਅਮਨ ਸ਼ਾਂਤੀ ਰਹੀ ਪੰਜਾਬ ਦੇ ਵਿੱਚ, ਹੋਰ ਕਈ ਚੰਗੀਆਂ ਗੱਲਾਂ ਹੋਈਆਂ, ਉਹ ਸਾਰੀਆਂ ਗੱਲਾਂ ਵੀ ਲੋਕਾਂ ਨੂੰ ਯਾਦ ਕਰਾਉਣੀਆਂ ਨੇ।
ਜੀ
ਨਾਲ ਨਾਲ ਜਿਵੇਂ ਖਾਸ ਕਰਕੇ ਦਲਿਤ ਵਰਗ ਹੈ, ਐਸੀ ਵਰਗ, ਇਹਨੂੰ ਅਣਗੌਲਿਆ ਹਮੇਸ਼ਾ ਹੀ ਅਣਗੌਲਿਆ ਕੀਤਾ ਜਾਂਦਾ ਹੈ। ਅਸੀਂ ਉਹਨਾਂ ਨੂੰ ਜ਼ਿਆਦਾ ਐਕਟਿਵ ਕਰਨਾ ਹੈਗਾ, ਉਹਨਾਂ ਦੇ ਨੇੜੇ ਜ਼ਿਆਦਾ ਹੋਣਾ ਅਸੀਂ। ਨਾਲ ਜਿਹੜਾ ਯੂਥ ਹੈ, ਬਿਲਕੁਲ ਤੁਹਾਡੀ ਗੱਲ ਹੈ ਕਿ ਬਾਈ ਤੇ ਸਤਾਰਾਂ 'ਚ ਸਾਥੋਂ ਯੂਥ ਦੂਰ ਰਿਹਾ, ਜਿਹਦੇ ਕਰਕੇ ਸਾਡਾ ਨੁਕਸਾਨ ਹੋਇਆ।
ਬਿਲਕੁਲ,
ਅਸੀਂ ਹੁਣ ਯੂਥ ਨੂੰ ਵੀ ਬਹੁਤ ਐਕਟਿਵ ਕਰਨਾ ਹੈ। ਹੁਣੇ ਤੋਂ ਤੁਸੀਂ ਵੇਖਿਆ ਵੀ ਸਾਡੀਆਂ ਯੂਥ ਦੀਆਂ ਅੱਜ ਤੋਂ ਪਹਿਲਾਂ ਪੰਜਾਹ ਮੀਟਿੰਗਾਂ ਮੈਨੂੰ ਲੱਗਦਾ ਹਲਕਿਆਂ ਵਾਈਜ਼ ਹੋ ਗਈਆਂ, ਯੂਥ ਦੇ ਪ੍ਰਧਾਨ ਨੇ ਕਰ ਲਈਆਂ। ਤੇ ਮੇਰੇ ਵੀ ਹਲਕੇ 'ਚ ਮੈਂ ਯੂਥ ਦੀ ਮੀਟਿੰਗ ਕੀਤੀ ਸੀ ਰਾਮਪੁਰਾ ਫੂਲ ਦੇ ਵਿੱਚ ਪਹਿਲਾਂ। ਤੁਸੀਂ ਹੈਰਾਨ ਹੋਵੋਗੇ, ਜਿਹੜਾ ਅਸੀਂ ਸੋਚਦੇ ਹੁੰਦੇ ਸੀ ਕਿ ਦੋ ਸੌ ਬੰਦਾ ਜੇ ਯੂਥ ਦਾ ਆ ਜੇ ਤਾਂ ਬਹੁਤ ਹੈ, ਉੱਦੇ ਮੈਂ ਇਕੱਲਾ ਯੂਥ ਸੱਦਿਆ ਸੀ, ਚਾਲੀ ਸਾਲ ਤੋਂ ਉੱਪਰ ਬੰਦਾ ਸੱਦਿਆ ਨਹੀਂ ਮੀਟਿੰਗ ਦੇ ਵਿੱਚ ਵੀ ਆਉਣਾ ਨਹੀਂ ਤੁਸੀਂ।
ਹਾਂਜੀ,
ਤੇ ਮੇਰੇ ਨਾਲ ਕਈ ਬਜ਼ੁਰਗ ਨਾਰਾਜ਼ ਵੀ ਹੋਏ ਵੀ ਸਾਨੂੰ ਕਿਉਂ ਨਹੀਂ। ਮੈਂ ਕਿਹਾ ਕੋਈ ਨਹੀਂ, ਤੁਹਾਡੀ ਵੀ ਮੀਟਿੰਗ ਕਰਾਂਗੇ, ਇਕੱਲੀ ਯੂਥ ਦੀ ਮੀਟਿੰਗ ਹੈ। ਜਾਣੀ ਅੱਠ ਨੌ ਸੌ ਬੰਦਾ ਟੈਲੀਫੋਨਾਂ ਦੇ ਸੁਨੇਹਿਆਂ ਤੇ ਆ ਗਿਆ ਸੀ।
ਹੂੰ
ਜਾਣੀ ਇੱਥੋਂ ਲੱਗਦਾ ਕਿ ਯੂਥ ਦੀ ਦਿਲਚਸਪੀ ਹੈਗੀ ਹੈ। ਹੁਣ ਜਿੰਨੀਆਂ ਵੀ ਮੀਟਿੰਗਾਂ ਹੋ ਰਹੀਆਂ ਤੁਸੀਂ ਵੀ ਵੇਖਦੇ ਹੋਵੋਗੇ, ਉਹ ਯੂਥ ਦੀਆਂ 'ਚ ਕਾਫੀ ਨੌਜਵਾਨ ਆ ਰਿਹਾ ਬੜੀ ਤੇਜ਼ੀ ਨਾਲ, ਉਤਸ਼ਾਹ ਦੇ ਨਾਲ। ਸੋ ਯੂਥ ਨੂੰ ਵੀ ਐਕਟਿਵ ਕਰਾਂਗੇ। ਦਲਿਤ, ਖਾਸ ਕਰਕੇ ਦਲਿਤਾਂ ਦੀਆਂ ਬੜੀਆਂ ਪ੍ਰੋਬਲਮ ਨੇ ਵਿਚਾਰਿਆਂ ਦੀਆਂ, ਕਿਸੇ ਦੀ ਘਰਾਂ ਦੀ ਪ੍ਰੋਬਲਮ ਹੈ, ਕਿਸੇ ਦੀ ਕੰਮ ਦੀ ਪ੍ਰੋਬਲਮ ਹੈ, ਨਰੇਗਾ ਦੀ ਪ੍ਰੋਬਲਮ ਹੈ, ਹੋਰ ਬੱਚੇ ਉਹਨਾਂ ਦੇ ਪੜ੍ਹ ਲਿਖ ਕੇ ਵਿਹਲੇ ਫਿਰਦੇ ਨੇ। ਸੋ ਉਹ ਸਾਰੀਆਂ ਯੂਥ ਤੇ ਜਿਹੜਾ ਹੈਗਾ ਆਪਣਾ ਦਲਿਤ ਭਾਈਚਾਰਾ, ਇਹਨਾਂ ਤੇ ਜ਼ਿਆਦਾ ਐਕਟ ਕਰਾਂਗੇ। ਬਾਕੀ ਐਸ ਸੀ ਬੀ ਸੀ ਹੈ, ਮੁਲਾਜ਼ਮ ਨੇ, ਦੁਕਾਨਦਾਰ ਨੇ, ਇਹ ਕਿਸਾਨ ਨੇ, ਇਹ ਸਾਰੇ ਵਰਗਾਂ ਨੂੰ ਐਕਟਿਵ ਤਾਂ ਕਰਾਂਗੇ। ਪਰ ਮੇਨ ਫੋਕਸ ਜਿਹੜਾ ਦਲਿਤ ਵੀਰਾਂ ਤੇ, ਕਿਉਂਕਿ ਇਹ ਵਿਚਾਰੇ ਗਰੀਬ ਲੋਕ ਨੇ, ਥੱਲੇ ਸਭ ਤੋਂ ਥੱਲੇ ਬੈਠੇ ਨੇ, ਇਹਨਾਂ ਦੇ ਆਮਦਨ ਦੇ ਸਾਧਨ ਘੱਟ ਨੇ, ਇਹਨਾਂ ਨੂੰ ਤੇ ਨੌਜਵਾਨ ਜਿਹੜਾ ਇਸ ਵੇਲੇ ਫਰਸਟ੍ਰੇਟ ਹੈ, ਵਿਚਾਰਾ ਅਪਸੈਟ ਹੋਇਆ ਵਾ ਵੀ ਉਹਨਾਂ ਨੂੰ ਭਵਿੱਖ ਨਹੀਂ ਦਿੰਦਾ ਆਪਦਾ ਕੋਈ, ਉਹਨੂੰ ਵੀ ਅਸੀਂ ਸਾਰਿਆਂ ਨੂੰ ਐਕਟਿਵ ਕਰਾਂਗੇ। ਉਹਨਾਂ ਨੂੰ ਤਸੱਲੀ ਕਰਾਵਾਂਗੇ ਵੀ ਸਾਡੀ ਸਰਕਾਰ ਆਉਣ ਤੇ ਤੁਹਾਨੂੰ ਨੌਕਰੀਆਂ ਵੀ ਦੇਵਾਂਗੇ, ਰੁਜ਼ਗਾਰ ਵੀ ਦੇਵਾਂਗੇ। ਜੇ ਕਿਸੇ ਨੇ ਬਿਜ਼ਨਸ ਕਰਨਾ ਤਾਂ ਬਿਜ਼ਨਸ ਦੇ ਵੀ ਇੰਨੇ ਸਾਧਨ ਪੈਦਾ ਕਰਾਂਗੇ ਕਿ ਬੰਦਾ ਆਰਾਮ ਨਾਲ ਬਿਜ਼ਨਸ ਕਰ ਸਕੇ ਆਪਦੀ। ਸੋ ਇਹ ਫੋਕਸ ਅਮਨ ਸ਼ਾਂਤੀ, ਭਾਈਚਾਰਕ ਸਾਂਝ, ਨਸ਼ਿਆਂ ਨੂੰ ਖਤਮ ਕਰਨਾ, ਇਹ ਤਾਂ ਸਾਰੇ ਏਜੰਡੇ ਹੋਣਗੇ। ਤੇ ਮੇਨ ਇਹ ਜਿਹੜਾ ਦੋ ਵੱਡੇ ਵਰਗ ਨੇ, ਜਿਹੜੇ ਯੂਥ ਤੇ ਜਿਹੜਾ ਹੈਗਾ ਐਸਸੀ ਬੀਸੀ, ਇਹਨਾਂ ਨੂੰ।
ਤੁਸੀਂ ਵਿੱਚ ਬੋਲਿਆ ਭਾਈਚਾਰਕ ਸਾਂਝ, ਅਗਲਾ ਸਵਾਲ ਮੇਰਾ ਭਾਈਚਾਰਕ ਸਾਂਝ ਤੇ ਹੀ ਹੈ, ਕਿਉਂਕਿ ਤੁਹਾਡੇ ਵਿਰੋਧ ਦੇ ਵਿੱਚ ਇੱਕ ਭਾਈਚਾਰਕ ਸਾਂਝ ਚੱਲ ਰਹੀ ਹੈ ਇਸ ਵਕਤ ਆਮ ਆਦਮੀ ਪਾਰਟੀ ਦੀ, ਕਾਂਗਰਸ ਦੀ। ਇਸ ਵਕਤ ਅਕਾਲੀ ਦਲ ਨੂੰ ਕਿੰਨਾ ਕੁ ਉਹ ਲੋਕ ਆਪਣੇ ਕੰਪੈਟੀਟਰ ਲੱਗਦੇ ਨੇ ਜਾਂ ਕਿੰਨਾ ਕੁ ਅਕਾਲੀ ਦਲ ਨੂੰ ਉਹਨਾਂ ਤੋਂ ਡਰ ਹੈ ਇਸ ਵਕਤ?
ਕਿਸ ਦੀ ਤੁਸੀਂ ਗੱਲ ਕਰਦੇ, ਸਪਸ਼ਟ ਹੀ ਕਰੋ ਨਾ।
ਇੰਡੀਆ ਗੱਠਜੋੜ ਜਿਹੜਾ ਹੋ ਰਿਹਾ ਆਮ ਆਦਮੀ ਪਾਰਟੀ ਕਾਂਗਰਸ ਜੀ,
ਨਹੀਂ, ਇੰਡੀਆ ਗੱਠਜੋੜ ਦਾ ਵੇਖੋ, ਇੰਡੀਆ ਗੱਠਜੋੜ ਤਾਂ ਪੰਜਾਬ ਦੇ ਵਿੱਚ ਤਾਂ ਆਮ ਆਦਮੀ ਪਾਰਟੀ ਤੇ ਕਾਂਗਰਸ ਹੈ।
ਹੂੰ
ਇੱਕ ਕਮਿਊਨਿਸਟ ਇਹਨਾਂ ਨਾਲ ਵੈਸੇ ਹੀ ਹੁੰਦੇ ਆ, ਉਹਨਾਂ ਨੂੰ ਸੀਟ ਦੇਣ ਨਾ ਦੇਣ, ਕਾਂਗਰਸਾਂ ਨੂੰ ਵੋਟਾਂ ਉਹ ਵੈਸੇ ਹੀ ਪਾ ਦਿੰਦੇ ਆ ਕਮਿਊਨਿਸਟ ਪਾਰਟੀ। ਸਾਡੀ ਵੀ ਗੱਲ ਚੱਲਦੀ ਉਹਨਾਂ ਨਾਲ ਸਮਝੌਤੇ ਦੀ ਸ਼ਾਇਦ ਵੀ ਕਮਿਊਨਿਸਟ ਪਾਰਟੀਆਂ ਨਾਲ ਦੋਨਾਂ ਨਾਲ। ਤੇ ਉਹ ਜਿਹੜਾ ਵੇਖੋ, ਉਹਦੀ ਮੈਂ ਪਹਿਲਾਂ ਵੀ ਆਪਾਂ ਗੱਲ ਕੀਤੀ ਕਿ ਮੈਂ ਇੰਨੀ ਐਵੇਂ ਤੁਹਾਨੂੰ ਦਿੰਦਾ ਨਹੀਂ।
ਅੱਵਲ ਤਾਂ ਇਹਨਾਂ ਦਾ ਗੱਠਜੋੜ ਹੋਣਾ ਨਹੀਂ, ਕਿਉਂਕਿ ਫਰਕ ਹੀ ਇੰਨਾ ਜ਼ਿਆਦਾ ਹੈ। ਬਾਕੀ ਸਾਨੂੰ ਕੋਈ ਇਤਰਾਜ਼ ਨਹੀਂ, ਜੇ ਹੋ ਜਾਂਦਾ ਤਾਂ ਉਹਨਾਂ ਨੇ ਕਰਨਾ, ਸਾਨੂੰ ਕੋਈ ਇਤਰਾਜ਼ ਵੀ ਨਹੀਂ ਹੈਗਾ। ਪਰ ਮੈਨੂੰ ਲੱਗਦਾ ਵੀ ਜੇ ਉਹਨਾਂ ਦਾ ਗੱਠਜੋੜ ਹੋ ਜਾਂਦਾ ਹੈ, ਇਹਦਾ ਅਕਾਲੀ ਦਲ ਨੂੰ ਫਾਇਦਾ ਹੋਏਗਾ, ਕਿਉਂਕਿ ਦੋਨਾਂ ਵਰਕਰਾਂ ਦੇ ਵਿੱਚ ਇਸ ਵੇਲੇ ਵਖਰੇਵਾਂ ਬਹੁਤ ਆ ਥੱਲੇ, ਪਿਛਲੀਆਂ ਚੋਣਾਂ ਕਰਕੇ ਵੀ ਹੋਣਾ, ਜਿਹੜੇ ਪਰਚੇ ਪੁਰਚੇ ਹੋਏ ਹੋਰ ਸਾਰਾ ਕੁਝ ਕਰਕੇ ਵਖਰੇਵਾਂ ਵਰਕਰਾਂ 'ਚ ਬਹੁਤ ਆ ਥੱਲੇ।
ਹੂੰ
ਤੇ ਜੇ ਇਹਨਾਂ ਨੇ ਇਕੱਠੇ ਹੋ ਕੇ ਲੜ ਵੀ ਲਈਆਂ, ਜਿੱਥੇ ਆਪ ਵਾਲਿਆਂ ਨੂੰ ਸੀਟ ਮਿਲ ਗਈ ਉੱਥੇ ਕਾਂਗਰਸ ਨੇ ਜ਼ੋਰ ਨਹੀਂ ਲਾਉਣਾ, ਜਿੱਥੇ ਕਾਂਗਰਸ ਨੂੰ ਸੀਟ ਮਿਲ ਗਈ ਉੱਥੇ ਆਪ ਵਾਲਿਆਂ ਨੇ ਜ਼ੋਰ ਨਹੀਂ ਲਾਉਣਾ, ਤੇ ਫਿਰ ਉਹਦਾ ਫਾਇਦਾ ਕੁੱਲ ਮਿਲਾ ਕੇ ਸਾਨੂੰ ਹੋਏਗਾ, ਕਿਉਂਕਿ ਆਪ ਦੀ ਇਸ ਵੇਲੇ ਨੈਗੇਟਿਵਿਟੀ ਬਹੁਤ ਹੈ। ਸੋ ਉਹਦਾ ਫਾਇਦਾ ਮੈਨੂੰ ਲੱਗਦਾ ਵੀ ਜੇ ਇਹਨਾਂ ਦਾ ਗੱਠਜੋੜ ਹੋ ਜਾਂਦਾ, ਮੈਂ ਸਮਝਦਾ ਚੰਗੀ ਗੱਲ ਹੈ, ਉਹਦਾ ਫਾਇਦਾ ਸ਼੍ਰੋਮਣੀ ਅਕਾਲੀ ਦਲ ਨੂੰ ਹੋਏਗਾ।
ਜਿੰਨਾ ਕੁ ਫਾਇਦਾ ਸ਼੍ਰੋਮਣੀ ਅਕਾਲੀ ਦਲ ਨੂੰ ਹੋਏਗਾ, ਫਿਰ ਤੁਸੀਂ ਕੀ ਹਿਸਾਬ ਲਾ ਕੇ ਚੱਲ ਰਹੇ ਹੋ ਕਿ ਕਿੰਨੀਆਂ ਕੁ ਸੀਟਾਂ ਜਿਹੜੀਆਂ ਨੇ ਸ਼੍ਰੋਮਣੀ ਅਕਾਲੀ ਦਲ ਦੀਆਂ ਹੋ ਜਾਣਗੀਆਂ? ਕਿਉਂਕਿ ਬਥੇਰੀ ਵਾਰ ਇਹ ਵੀ ਸਵਾਲ ਹੁਣ ਉੱਠ ਰਹੇ ਨੇ ਕਿ ਕੀ ਅਕਾਲੀ ਦਲ ਜਿਹੜਾ ਆ ਉਹ ਲੋਕ ਸਭਾ ਦੇ ਵਿੱਚ ਜਿਹੜੀਆਂ ਮੌਜੂਦਾ ਸੀਟਾਂ ਨੇ ਉਹਨੂੰ ਬਚਾ ਪਾਏਗਾ? ਹੁਣ ਤੁਸੀਂ ਦੱਸੋਗੇ ਕਿ ਇਹ ਲੜਾਈ ਉਹਨਾਂ ਨੂੰ ਬਚਾਉਣ ਦੀ ਹੈ ਕਿ ਉਹਨਾਂ ਦੀ ਗਿਣਤੀ ਵਧਾਉਣ ਦੀ ਹੈ?
ਨਹੀਂ, ਇਹ ਤਾਂ ਸੀਟਾਂ ਜਿਹੜੀਆਂ ਸੀਗੀਆਂ ਨਾ ਸਾਡੀਆਂ ਚਾਰ, ਦੋ ਬੀਜੇਪੀ ਨੇ ਜਿੱਤੀਆਂ, ਦੋ ਅਸੀਂ ਜਿੱਤੀਆਂ, ਸਮਝੌਤੇ ਸੀਗੇ ਉਦੋਂ ਅਸੀਂ ਇਕੱਠੇ ਉੱਨੀ 'ਚ।
ਹੂੰ ਹਾਂਜੀ।
ਉਸ ਵੇਲੇ ਜਿੱਤਣਾ ਹੀ ਬਹੁਤ ਵੱਡੀ ਗੱਲ ਸੀ, ਉਸ ਵੇਲੇ ਸਾਡੀ ਹਵਾ ਬਹੁਤ ਉਲਟ ਸੀ, ਸਾਡੇ ਚੱਲਦੀ ਚੱਲ ਰਹੀ ਸੀ ਸਾਰੀ। ਸੋ ਉਹ ਦੋ ਤਾਂ ਸੀਟਾਂ ਬਚਾਉਣੀਆਂ ਹੀ ਬਚਾਉਣੀਆਂ, ਕੋਈ ਦੋ ਰਿਆਂ ਨਹੀਂ ਹੈਗੀਆਂ। ਮੈਂ ਕਹਿੰਦਾ ਵੀ ਜੇ ਅਸੀਂ ਜਿਸ ਸਥਿਤੀ 'ਚ ਹੋਣਾ, ਜੇ ਅਸੀਂ ਫਰਜ਼ ਕਰੋ ਦੋ ਤਿੰਨ ਬਦਲ ਖੁੱਲ੍ਹੇ ਚੱਲਦੇ ਨੇ, ਪਤਾ ਨਹੀਂ ਹੋਏਗਾ ਨਹੀਂ ਹੋਏਗਾ, ਮੈਂ ਕੁਛ ਕਹਿ ਨਹੀਂ ਸਕਦਾ ਵੀ ਭਾਰਤੀ ਜਨਤਾ ਪਾਰਟੀ ਨਾਲ ਹੋਏਗਾ ਨਹੀਂ ਹੋਏਗਾ, ਮੈਂ ਨਹੀਂ ਕਹਿ ਸਕਦਾ। ਹਲੇ ਹਲੇ ਕੋਈ ਦੋਨਾਂ ਦੀ ਗੱਲਬਾਤ ਵੀ ਨਹੀਂ ਚੱਲਦੀ, ਠੱਪ ਪਿਆ ਕੰਮ, ਹਲੇ ਨਾ ਉਹ ਤਿਆਰ ਆ ਨਾ ਕੋਈ ਇਹ ਚੱਲਦਾ।
ਹੂੰ
ਇਵੇਂ ਜੇ ਕਮਿਊਨਿਸਟ ਪਾਰਟੀਆਂ ਨਾਲ ਸਾਡੀ ਗੱਲ ਚੱਲਦੀ ਹੈ। ਵੇਖੋ, ਜੇ ਤਾਂ ਅਸੀਂ ਜਮਾ ਇਕੱਲੇ ਲੜੇ, ਕਿਸੇ ਨਾਲ ਵੀ ਨਾ ਹੋਇਆ ਇਹਨਾਂ ਦਾ, ਨਾ ਕਮਿਊਨਿਸਟਾਂ ਨਾਲ, ਫਿਰ ਬਹੁਜਨ ਰਹਿ ਗਈ ਇਕੱਲੀ, ਉਹਦੇ ਨਾਲ ਤਾਂ ਹੈਗਾ ਹੀ ਆ ਸਾਡਾ।
ਹਾਂਜੀ।
ਤੇ ਫਿਰ ਵੀ ਮੈਂ ਸਮਝਦਾ ਅਸੀਂ ਐਨਾਲਿਸਿਸ ਕੀਤਾ ਸੀਗਾ ਪਿਛਲੇ ਸੰਡੇ, ਬੈਠੇ ਸੀ ਬਾਦਲ, ਐਨਾਲਿਸਿਸ ਕੀਤਾ ਸੀ ਉੱਥੇ, ਕਿੰਨੀ ਵੀ ਮਾੜੀ ਸਥਿਤੀ ਹੋ ਜਾਂਦੀ ਹੈ, ਕਿੰਨੀ ਮਾੜੀ, ਮੈਂ ਘੱਟ ਤੋਂ ਘੱਟ ਕਰ ਰਿਹਾ ਸਾਰੀ ਗੱਲ ਜਿਹੜੀ, ਕਿੰਨੀ ਮਰਜ਼ੀ ਮਾੜੀ ਸਥਿਤੀ ਹੋ ਜੇ, ਅਕਾਲੀ ਦਲ ਪੰਜ ਛੇ ਸੀਟਾਂ ਜਿੱਤਣ ਦੀ ਤਾਂ ਅੱਜ ਵੀ ਸਥਿਤੀ ਦੇ ਵਿੱਚ ਹੈ।
ਅੱਛਾ।
ਹਾਂ ਹੈ, ਬਿਲਕੁਲ ਹੈ। ਐਵੇਂ ਹੁਣ ਕਹਿਣ ਨੂੰ ਜੋ ਅਸੀਂ ਸਾਰੇ ਆਪਦੀ ਕਰਕੇ ਵੇਖ ਲਈ, ਐਨਾਲਿਸਿਸ ਕਰਾ ਕੇ ਸਾਰਾ ਜੋ ਅੰਦਰਲੇ ਕੋਈ ਸਰਵੇ ਸਰਵੇ ਹੁੰਦੇ ਅਸੀਂ ਉਹ ਵੀ ਕਰਾ ਕੇ ਵੇਖਿਆ, ਇਹ ਅਸੀਂ ਪੰਜ ਛੇ ਸੀਟਾਂ ਤੇ ਜਿੱਤ ਦੀ ਪੋਜੀਸ਼ਨ ਦੇ ਵਿੱਚ ਹੈ। ਤਿੰਨਾਂ ਚੌਂ ਸੀਟਾਂ ਤੇ ਅਸੀਂ ਬਰਾਬਰ ਦੇ ਮੁਕਾਬਲੇ 'ਚ ਹੈ, ਬਰਾਬਰ ਦੇ ਮੁਕਾਬਲੇ 'ਚ ਹੈ। ਜੇ ਕਿਤੇ ਸਾਡਾ ਬੀਜੇਪੀ ਨਾਲ ਸਮਝੌਤਾ ਹੋ ਜਾਂਦਾ ਜਾਂ ਕਮਿਊਨਿਸਟਾਂ ਨਾਲ ਹੋ ਜਾਂਦਾ, ਦੋਨਾਂ ਚੋਂ ਕਿਸੇ ਨਾਲ ਹੋ ਜੇ, ਦੋਨਾਂ ਨੇ ਮੈਂ ਕਿਹਾ ਵੀ ਕਮਿਊਨਿਸਟਾਂ ਨਾਲ ਤਾਂ ਸਾਡੀ ਗੱਲ ਵੀ ਚੱਲਦੀ ਰਹਿੰਦੀ ਹੈ, ਪਹਿਲਾਂ ਵੀ ਅਸੀਂ ਇਕੱਠੇ ਚੋਣਾਂ ਲੜੀਆਂ ਨੇ, ਜਿਵੇਂ ਭਾਰਤੀ ਜਨਤਾ ਪਾਰਟੀ ਨੇ ਵੀ ਅਸੀਂ ਪਹਿਲਾਂ ਇਕੱਠਿਆਂ ਲੜੀਆਂ ਨੇ।
ਹਾਂਜੀ।
ਸੋ ਭਾਰਤੀ ਜਨਤਾ ਪਾਰਟੀ ਨਾਲ ਤਾਂ ਹਲੇ ਕੋਈ ਗੱਲ ਨਹੀਂ ਚੱਲਦੀ, ਉਹ ਤਾਂ ਠੱਪ ਹੈ ਹਲੇ ਕੰਮ ਇੱਕ ਵਾਰੀ ਤਾਂ। ਕਮਿਊਨਿਸਟਾਂ ਨਾਲ ਚੱਲਦੀ ਹੈ। ਜੇ ਸਾਡਾ ਕਮਿਊਨਿਸਟਾਂ ਨਾਲ ਵੀ ਹੋ ਗਿਆ, ਫਿਰ ਵੀ ਮੰਨ ਲਓ ਕਿ ਬਹੁਤ ਵੱਡੀ ਮੈਜੋਰਟੀ ਅੱਠ ਤੋਂ ਦਸ ਸੀਟਾਂ ਫਿਰ ਅਕਾਲੀ ਦਲ ਤੇ ਜਿਹੜਾ ਮੋਰਚਾ ਹੋਏਗਾ ਕਮਿਊਨਿਸਟਾਂ ਦਾ, ਬਹੁਜਨ ਦਾ ਤੇ ਅਕਾਲੀ ਦਲ ਦਾ, ਅੱਠ ਤੋਂ ਦਸ ਸੀਟਾਂ ਹੰਡਰਡ ਪਰਸੈਂਟ ਮੇਰੀ ਗੱਲ ਯਾਦ ਰੱਖ ਲਿਓ ਜਿੱਤੇਗਾ ਇਹ।
ਜੇ ਬਹੁਜਨ ਸੀ ਭਾਰਤੀ ਜਨਤਾ ਪਾਰਟੀ ਨਾਲ ਹੋ ਜਾਂਦਾ, ਫਿਰ ਦਸ ਸੀਟਾਂ ਤਾਂ ਇੱਟ ਵਰਗੀਆਂ ਪੱਕੀਆਂ ਹੀ ਨੇ। ਸੋ ਹੁਣ ਕੀ ਰੁੱਖ ਲੈਂਦੀ ਹੈ ਸਿਆਸਤ, ਆਉਣ ਵਾਲੇ ਸਮੇਂ 'ਚ ਆਪਾਂ ਨੂੰ ਥੋੜ੍ਹੇ ਚਿਰ ਤੋਂ ਪਤਾ ਲੱਗ ਜਾਏਗਾ, ਮਹੀਨੇ ਦੋ ਮਹੀਨਿਆਂ ਤਾਈਂ ਗੱਲ ਕਲੀਅਰ ਹੋ ਜਾਏਗੀ। ਨਾਲੇ ਆ ਜਿਹੜਾ ਸੈਸ਼ਨ ਬੁਲਾ ਰਹੇ ਆ ਅਠਾਰਾਂ ਤੋਂ ਤੇਈ ਤਾਈਂ ਇਕੱਠੀਆਂ ਚੋਣਾਂ ਕਰਾਉਣ ਦਾ, ਨਾਲੇ ਇਹ ਮਸਲਾ ਵੀ ਵਿੱਚ ਆ ਜਾਏਗਾ।
ਹਾਂਜੀ,
ਸੋ ਜਿਹੜੀ ਆਪਾਂ ਅਗਲੀ ਕਦੇ ਗੱਲ ਕਰਨ ਦਾ ਆਪਾਂ ਨੂੰ ਮੌਕਾ ਮਿਲਿਆ ਅਕਤੂਬਰ ਦੇ ਵਿੱਚ, ਉਦੋਂ ਸਥਿਤੀ ਕੁਛ ਕਾਫੀ ਸਪਸ਼ਟ ਹੋ ਜਾਏਗੀ। ਪਰ ਅੱਜ ਵੀ ਮੈਂ ਕਹਿੰਦਾ ਵੀ ਚਾਰ ਪੰਜ ਸੀਟਾਂ ਅਸੀਂ ਇਕੱਲੇ ਜਿੱਤਾਂਗੇ, ਹੰਡਰਡ ਪਰਸੈਂਟ ਜਿੱਤਾਂਗੇ। ਜੇ ਕਮਿਊਨਿਸਟਾਂ ਨਾਲ ਸਾਡਾ ਸਮਝੌਤਾ ਹੋ ਜਾਂਦਾ, ਬਹੁਜਨ ਤੇ ਅਸੀਂ ਤਿੰਨੇ ਰਲ ਕੇ ਫਰੰਟ ਬਣਾ ਕੇ ਲੜਦੇ ਹਾਂ, ਨਿੱਕੀਆਂ ਨਿੱਕੀਆਂ ਹੋਰ ਵੀ ਪਾਰਟੀਆਂ ਹੈਗੀਆਂ ਨੇ, ਫਿਰ ਅੱਠ ਤੋਂ ਦਸ ਸੀਟਾਂ ਲੈ ਸਕਦੇ ਹਾਂ। ਜੇ ਸਾਡਾ ਬੀਜੇਪੀ ਨਾਲ ਹੋ ਜਾਂਦਾ, ਫਿਰ ਦਸ ਗਿਆਰਾਂ ਸੀਟਾਂ ਕਲੀਨ ਸਵੀਪ ਵਾਲੀ ਗੱਲ ਹੈ। ਲੋਕਾਂ ਦੀ ਮੰਗ ਹੈ ਪੰਜਾਬ ਦਿਆਂ ਦੀ ਇਸ ਵੇਲੇ ਕਿ ਅਕਾਲੀ ਦਲ ਤੇ ਬੀਜੇਪੀ ਦਾ ਸਮਝੌਤਾ ਹੋਣਾ ਚਾਹੀਦਾ। ਹੁੰਦਾ ਨਹੀਂ ਹੁੰਦਾ ਮੈਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦਾ।
ਮਤਲਬ ਜੀ ਇੱਕ ਚੀਜ਼ ਆਉਂਦੀ ਹੈ ਕਿ ਅਕਾਲੀ ਦਲ ਅਕਸਰ ਜਿਸ ਵਕਤ ਤੁਸੀਂ ਗੱਲ ਕਰਦੇ ਹੋ ਜਾਂ ਕਿਤੇ ਸਪੀਚ ਦਿੱਤੀ ਜਾਂਦੀ ਹੈ ਸੁਖਬੀਰ ਬਾਦਲ ਸਾਹਿਬ ਦੇ ਵੱਲੋਂ, ਸਿੱਧੇ ਤੌਰ ਤੇ ਕਿਹਾ ਜਾਂਦਾ ਕਿ ਅਕਾਲੀ ਦਲ ਉਹ ਪਾਰਟੀ ਹੈ ਜਿਹੜੀ ਪੰਜਾਬ ਦੀ ਪਾਰਟੀ ਹੈ, ਪੰਜਾਬ ਦੇ ਲੋਕਾਂ ਦੀ ਪਾਰਟੀ ਹੈ। ਲੇਕਿਨ ਪੰਜਾਬ ਦੇ ਵਿੱਚ ਹੀ ਹੁੰਦੇ ਹੋਏ ਪੰਜਾਬ ਦੇ ਵਿੱਚੋਂ ਉਜਾਗਰ ਹੋਈ ਪਾਰਟੀ ਨੂੰ ਵੀ ਅੱਜ ਦੂਜੀ ਪਾਰਟੀਆਂ ਨਾਲ ਜਿਹੜਾ ਗੱਠਜੋੜ ਕਰਕੇ ਉਹਨਾਂ ਦਾ ਸਹਿਯੋਗ ਲੈ ਕੇ ਪੰਜਾਬ 'ਚ ਆਉਣਾ ਪੈ ਰਿਹਾ ਹੈ, ਤੇ ਕਿਤੇ ਨਾ ਕਿਤੇ ਤੁਹਾਨੂੰ ਲੱਗਦਾ ਨਹੀਂ ਕਿ ਸਥਿਤੀ ਇਹ ਸੋਚਣ ਵਾਲੀ ਹੈ, ਸਥਿਤੀ ਇਹ ਗੰਭੀਰ ਹੈ?
ਇਹ ਗੱਲ ਕੋਲ ਗੱਲ ਤਾਂ ਬੀਬਾ ਜੀ ਬਿਲਕੁਲ ਠੀਕ ਹੈ। ਜਿੰਨੇ ਕੰਮ ਕੀਤੇ ਆ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਡਿਵੈਲਪਮੈਂਟ ਦੇ, ਜੇ ਮੈਂ ਗਿਣਨ ਲੱਗਾ ਬਹੁਤ ਟਾਈਮ ਲੱਗ ਜੂ ਤੇ ਇੰਨਾ ਟਾਈਮ ਆਪਣੇ ਕੋਲ ਹੈ ਨਹੀਂ, ਹੁੰਦਾ ਨਹੀਂ, ਉਹਦੇ ਤੇ ਕੋਈ ਮੁਕਾਬਲਾ ਨਹੀਂ ਹੈਗਾ। ਸਾਡੇ ਨਾਲ ਬੈਠ ਜਾਣ ਲਿਖ ਕੇ, ਕਾਂਗਰਸ ਪਾਰਟੀ ਨੇ ਪੰਜਾਹ ਸਾਲ ਰਾਜ ਕੀਤਾ, ਅਸੀਂ ਵੀਹ ਸਾਲ ਕੀਤਾ। ਜੇ ਕੰਮ ਤੋਲੋਗੇ ਹੋਰ ਤਾਂ ਕਿਸੇ ਨੇ ਕੀਤਾ ਨਹੀਂ, ਆਪ ਤਾਂ ਹੁਣ ਆਈ ਹੈ। ਜੇ ਕੰਮਾਂ ਨੂੰ ਤੁਸੀਂ ਗਿਣਤੀ ਕਰੋਗੇ ਤਾਂ ਸਾਡੀ ਤੱਕੜੀ ਇੰਨੀ ਭਾਰੀ ਹੈ ਕਿ ਸੌ ਮਗਰ ਪਝੱਤਰ ਸਾਡੇ ਕੰਮ ਆ ਤੇ ਪੱਚੀ ਕਾਂਗਰਸ ਦੇ ਆ ਜੇ ਕਰੀਏ। ਪਰ ਲੋਕੀ ਹੁਣ ਕੰਮਾਂ ਕੁੰਮਾਂ ਨੂੰ ਵੋਟਾਂ ਨਹੀਂ ਪਾਉਂਦੇ ਹੈਗੇ। ਆਪਾਂ ਵੇਖ ਲਿਆ ਪਿਛਲੀਆਂ ਦੋ ਤਿੰਨ ਚੋਣਾਂ, ਲੋਕੀ ਹੁਣ ਝੂਠ ਨੂੰ ਵੋਟਾਂ ਪਾਉਂਦੇ ਨੇ। ਪਹਿਲਾਂ ਕੈਪਟਨ ਸਾਹਿਬ ਨੇ ਝੂਠ ਬੋਲਿਆ ਜੀ ਮੈਂ ਘਰ ਘਰ ਨੌਕਰੀ ਦਊਂਗਾ, ਕਰਜ਼ਾ ਸਾਰਾ ਮਾਫ ਕਰ ਦੂੰਗਾ।
ਹੂੰ
ਲੋਕਾਂ ਨੇ ਆਖਿਆ ਵੀ ਇਹ ਗੱਲਾਂ ਦੋਨੇ ਹੀ ਲੋਕਾਂ ਨੂੰ ਸਿੱਧੀਆਂ ਜੁੜਦੀਆਂ ਸੀ, ਲੋਕਾਂ ਨੇ ਮੰਨ ਲਿਆ ਵੀ ਸ਼ਾਇਦ ਕਰ ਦੂਗਾ, ਉਹ ਠੱਗੀ ਮਾਰ ਗਿਆ। ਮੁੜ ਕੇ ਆਪ ਵਾਲਿਆਂ ਨੇ ਵੀ ਇਹੀ ਗੱਲ ਕੀਤੀ ਵੀ ਕਰਜ਼ਾ ਮਾਫ ਕਰਾਂਗੇ, ਘਰ ਘਰ ਨੌਕਰੀ ਦੇਵਾਂਗੇ, ਚਿੱਟਾ ਬੰਦ ਕਰ ਦਿਆਂਗੇ। ਨਾ ਚਿੱਟਾ ਕਾਂਗਰਸ ਵੇਲੇ ਬੰਦ ਹੋਇਆ, ਵੱਧ ਗਿਆ, ਹੁਣ ਉਦੋਂ ਵੀ ਵੱਧ ਗਿਆ।
ਹੂੰ
ਸੋ ਇਸ ਕਰਕੇ ਜੇ ਤਾਂ ਲੋਕੀ ਸੱਚ ਤੇ ਵੋਟਾਂ ਪਾਉਣ, ਮੈਂ ਕਹਿਣਾ ਲੋਕਾਂ ਨੂੰ ਅਪੀਲ ਕਰਦਾ ਕਿ ਝੂਠ ਤੇ ਨਾ ਯਾਰ ਵੋਟਾਂ ਪਾਇਓ, ਝੂਠ ਬਹੁਤ ਝੂਠ ਹੀ ਹੁੰਦਾ। ਜਿਵੇਂ ਹੁਣ ਹੈ, ਇਹਨਾਂ ਨੇ ਹਜ਼ਾਰ ਹਜ਼ਾਰ ਕਿਹਾ ਸੀ, ਦਿੱਤਾ ਨਹੀਂ ਨਾ ਕਿਸੇ ਨੂੰ ਬੀਬੀਆਂ ਨੂੰ।
ਹੂੰ
ਪਰ ਹੋ ਸਕਦਾ ਹੈ ਕਿ ਲਾਲਚ ਦੇ ਮਾਰੇ ਲੋਕਾਂ ਨੂੰ ਬੁਰਕੀ ਪਾਉਣ, ਇਹ ਆਹ ਦੋ ਮਹੀਨੇ ਪਾਰਲੀਮੈਂਟ ਦੇ ਦੇ ਵੀ ਦੇਣ, ਕੋਈ ਵੱਡੀ ਗੱਲ ਨਹੀਂ, ਹਜ਼ਾਰ ਹਜ਼ਾਰ ਰੁਪਏ ਵੋਟਾਂ ਲੈਣ ਦੇ ਮਾਰੇ ਡਰਾਮਾ ਕਰ ਵੀ ਸਕਦੇ, ਬਾਅਦ ਚ ਫਿਰ ਮੁੱਕਰ ਜਾਣਗੇ। ਸੋ ਜੇ ਤਾਂ ਪਾਉਣੀਆਂ ਸੱਚ ਤੇ ਵੋਟਾਂ, ਫਿਰ ਤਾਂ ਲੋਕੀ ਸਾਨੂੰ ਪਾਉਣਗੇ। ਜੇ ਝੂਠ ਫਰੇਬ ਤੇ ਹੀ ਪਾਉਣਗੀਆਂ, ਫਿਰ ਪਤਾ ਨਹੀਂ ਕਿਹਨੂੰ ਪਾ ਦੇਣਗੇ, ਕਿਹਦਾ ਝੂਠ ਜਾਜੇਗਾ ਲੋਕਾਂ ਨੂੰ, ਕਿੱਧਰ ਨੂੰ ਤੁਰ ਜਾਣਗੇ ਲੋਕਾਂ ਨੂੰ। ਪੰਜਾਬ ਦੇ ਲੋਕ ਇਹ ਦੇਵੀ ਦੇਵਤਿਆਂ ਦੀ ਧਰਤੀ ਹੈ, ਮਹਾਂਪੁਰਸ਼ਾਂ ਦੀ, ਗੁਰੂਆਂ ਦੀ ਧਰਤੀ ਹੈ। ਮੈਂ ਅਪੀਲ ਕਰਦਾ ਇੱਥੋਂ ਦੀ ਜਨਤਾ ਨੂੰ ਕਿ ਮੈਂ ਨਹੀਂ ਕਹਿੰਦਾ ਅਕਾਲੀ ਦਲ ਨੂੰ ਵੋਟਾਂ ਪਾਓ, ਜਿਹੜਾ ਤੁਹਾਨੂੰ ਚੰਗਾ ਲੱਗਦਾ, ਜਿਹੜੀ ਪਾਰਟੀ ਤੁਹਾਨੂੰ ਚੰਗੀ ਲੱਗਦੀ ਹੈ ਵੋਟਾਂ ਉਹਨੂੰ ਪਾਓ, ਪਰ ਵੇਖ ਲਓ ਕਿ ਇਹ ਬੰਦਾ ਦਾ ਕਰੈਕਟਰ ਕੀ ਹੈ, ਐਮਐਲਏ ਦਾ ਕਰੈਕਟਰ ਵੀ ਵੇਖੋ ਜਿਹੜਾ ਖੜਾ ਹੋਇਆ ਤੇ ਪਾਰਟੀ ਦਾ ਵੀ ਵੇਖੋ, ਫਿਰ ਵੋਟਾਂ ਪਾਇਓ। ਨਾ ਸ਼ਰਾਬ ਪੀ ਕੇ ਵੋਟਾਂ ਪਾਇਓ, ਨਾ ਹਜ਼ਾਰ ਰੁਪਈਆ ਲੈ ਕੇ ਵੋਟਾਂ ਪਾਇਓ, ਨਾ ਕੋਈ ਹੋਰ ਨਸ਼ਾ ਖਾ ਕੇ ਵੋਟਾਂ ਪਾਇਓ। ਇਹ ਸੱਚ ਹੈ, ਕਾਫੀ ਵੱਡੀ ਗਿਣਤੀ 'ਚ ਪੰਜਾਬ ਦੀ, ਸਾਰੇ ਨਹੀਂ ਮੈਂ ਕਹਿੰਦਾ, ਕਾਫੀ ਵੱਡੀ ਗਿਣਤੀ 'ਚ ਘੱਟੋ ਘੱਟ ਇਹ ਮੰਨ ਕੇ ਚੱਲ ਪਓ ਇਸ ਵੇਲੇ ਵੀਹ ਤੋਂ ਤੀਹ ਪਰਸੈਂਟ ਲੋਕ ਜਾਂ ਸ਼ਰਾਬ ਪੀ ਕੇ ਵੋਟਾਂ ਪਾਉਂਦੇ ਨੇ, ਜਾਂ ਹਜ਼ਾਰ ਰੁਪਈਆ ਲੈ ਕੇ ਵੋਟਾਂ ਪਾਉਂਦੇ ਨੇ, ਜਾਂ ਨਸ਼ਾ ਕੋਈ ਭੁੱਕੀ ਭੱਕੀ ਖਾ ਕੇ ਵੋਟਾਂ ਪਾਉਂਦੇ ਨੇ। ਇਹ ਨਹੀਂ ਕਰਨਾ ਚਾਹੀਦਾ। ਇੱਕ ਹਜ਼ਾਰ ਨਾਲ ਕਿੰਨਾ ਕੁ ਟਾਈਮ ਲੰਘ ਜੂਗਾ? ਦਸ ਪੰਦਰਾਂ ਦਿਨ ਸ਼ਰਾਬ ਪੀ ਕੇ ਫਿਰ ਕਿੱਥੋਂ ਪੀਓਗੇ? ਸੋ ਲੋਕਾਂ ਨੂੰ ਆਪਦੀ ਕਿਸਮਤ ਦਾ ਫੈਸਲਾ ਕਰਨਾ ਹੁੰਦਾ। ਕਿਸਮਤ ਦਾ ਫੈਸਲਾ ਮੇਰੀ ਬੇਨਤੀ ਹੈ ਸੋਚ ਸਮਝ ਕੇ ਕਰਿਓ, ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹਨੂੰ ਪਾ ਲਓ, ਮੈਂ ਨਹੀਂ ਕਹਿੰਦਾ, ਤੇ ਪਾਇਓ ਤੁਸੀਂ ਚੰਗੇ ਬੰਦਿਆਂ ਨੂੰ ਜਿਹੜੇ ਸਹੀ ਲੱਗਦੇ ਨੇ। ਪਤਾ ਹੀ ਹੁੰਦਾ ਲੋਕਾਂ 'ਚ ਕਿ ਕੌਣ ਚੰਗਾ ਕੌਣ ਮਾੜਾ। ਜੇ ਤੁਹਾਡੇ ਕੋਲ ਤਿੰਨ ਕੈਂਡੀਡੇਟ ਆ ਜਾਂ ਚਾਰ ਕੈਂਡੀਡੇਟ ਆ, ਉਹਨਾਂ 'ਚੋਂ ਚੁਣ ਲਓ ਜਿਹੜਾ ਚੰਗਾ ਹੈ, ਕਿਸੇ ਪਾਰਟੀ ਦਾ ਵੀ ਹੈ, ਉਹਨੂੰ ਪਾ ਦਿਓ।
ਤੁਸੀਂ ਆਮ ਆਦਮੀ ਪਾਰਟੀ ਦੇ ਕੰਮਾਂ ਦੀ ਗੱਲ ਕੀਤੀ ਹੁਣੇ ਕਿ ਡਰੱਗਸ ਤੁਸੀਂ ਕਿਹਾ ਵੱਧ ਗਏ, ਹਜ਼ਾਰ ਰੁਪਇਆ ਨਹੀਂ ਆਇਆ, ਲੇਕਿਨ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਉਹ ਲਗਾਤਾਰ ਕਹਿੰਦੇ ਅਸੀਂ ਇੱਕ ਹਜ਼ਾਰ ਰੁਪਇਆ ਦੇਵਾਂਗੇ, ਲੇਕਿਨ ਕਹਿੰਦੇ ਅਸੀਂ ਪਹਿਲਾਂ ਨੌਕਰੀਆਂ ਦੇ ਰਹੇ ਹਾਂ। ਹੁਣ ਹਰ ਦੂਏ ਦਿਨ ਤੀਏ ਦਿਨ ਨਿਯੁਕਤੀ ਪੱਤਰ ਵੰਡੇ ਜਾ ਰਹੇ ਨੇ, ਅਖਬਾਰਾਂ 'ਚ ਇਸ਼ਤਿਹਾਰ ਦਿੱਤੇ ਜਾ ਰਹੇ ਨੇ ਕਿ ਨੌਜਵਾਨਾਂ ਨੂੰ ਨੌਕਰੀ ਦੇਣੀ ਹੈ, ਸਾਡਾ ਕਹਿੰਦੇ ਸਰਵੋਤਮ ਕੰਮ ਪਹਿਲਾਂ ਇਹ ਹੈ।
ਅਸਲ ਬੀਬਾ ਜੀ, ਮੁੱਖ ਮੰਤਰੀ ਜੀ ਸਾਡੇ ਸਤਿਕਾਰਯੋਗ ਨੇ, ਸਤਿਕਾਰਯੋਗ ਹੀ ਹੁੰਦੇ ਨੇ ਹਮੇਸ਼ਾ। ਮੁੱਖ ਮੰਤਰੀ ਕੋਈ ਵੀ ਹੋਵੇ, ਉਹ ਸੂਬੇ ਦਾ ਮੁੱਖ ਮੰਤਰੀ ਹੁੰਦਾ, ਸਾਰਿਆਂ ਦਾ ਮੁੱਖ ਮੰਤਰੀ ਹੁੰਦਾ, ਸਾਡੇ ਸਤਿਕਾਰਯੋਗ ਨੇ। ਸਾਡੇ ਤਾਂ ਸੰਬੰਧ ਵੀ ਆਪ ਜੀ ਦੀ ਵਧੀਆ ਰਹੇ ਨੇ, ਚੰਗੇ ਰਹੇ ਨੇ ਪਹਿਲਾਂ ਸਾਰੇ, ਕੋਈ ਹੈ ਨਹੀਂ ਮੇਰੇ ਨਾਲ ਤਾਂ। ਪਰ ਮੈਂ ਕਹਿੰਦਾ ਵੀ ਸਾਡੇ ਮੁੱਖ ਮੰਤਰੀ ਜੀ ਦੀਆਂ ਵੀ ਜਿਹੜੀਆਂ ਗੱਲਾਂ ਨੇ, ਉਹ ਪਹਿਲਾਂ ਤਾਂ ਉਹਦੀਆਂ ਗੱਲਾਂ ਚੱਲ ਗਈਆਂ, ਡਰਾਮੇਬਾਜ਼ੀ, ਝੂਠ ਝਾਠ ਲੋਕਾਂ ਨੂੰ ਜਚਾ ਕੇ। ਤੁਸੀਂ ਵੇਖਿਆ ਨਾ ਉਹਦੀ ਪਿਛਲੀਆਂ ਵੀਡੀਓ ਸੁਣੋ bhagwant mann ਜੀ ਦੀਆਂ, ਵੀ ਇਹ ਗਾਰਦਾਂ ਕਿਉਂ ਲਈ ਫਿਰਦੇ ਆ ਜੀ, ਕੀ ਡਰ ਲੱਗਦਾ ਇਹਨਾਂ ਨੂੰ, ਜੇ ਡਰ ਲੱਗਦਾ ਨਾ ਲੜਨ ਚੋਣਾਂ, ਇਹ ਜੀ ਕੋਠੀਆਂ ਫਲਾ ਕਾਰਾਂ ਗੱਡੀਆਂ ਪਤਾ ਨਹੀਂ ਕੀ ਕੁਛ ਬੋਲਦੇ, ਤੇ ਹੁਣ ਉਦੋਂ ਵੱਧ ਹੈ ਸਾਰਾ ਇਹਨਾਂ ਕੋਲੇ, ਉਦੋਂ ਜ਼ਿਆਦਾ ਲਈ ਫਿਰਦੇ ਨੇ। ਸੋ ਝੂਠ ਇੱਕ ਵਾਰੀ ਚੱਲਦਾ ਹੁੰਦਾ, ਇਹਨਾਂ ਦਾ ਚੱਲ ਗਿਆ ਦੋ ਹਜ਼ਾਰ ਬਾਈ 'ਚ, ਹੁਣ ਨਹੀਂ ਚੱਲਣਾ ਇਹ। ਹੁਣ ਤਾਂ ਉਹ ਆ ਵੀ ਜਿਵੇਂ ਮੁੱਖ ਮੰਤਰੀ ਜੀ ਆਹ ਜਿਹੜੇ ਸੌ ਸੌ ਦੋ ਦੋ ਸੌ ਬੰਦਿਆਂ ਦੇ ਨਿਯੁਕਤੀ ਪੱਤਰ ਦੇਣੇ ਆ, ਕੋਈ ਮਰ ਗਏ ਹੁੰਦੇ ਆ ਉਹਨਾਂ ਦੀ ਥਾਂ ਤੇ ਹੁੰਦੇ ਆ, ਕੋਈ ਥੋੜ੍ਹੀਆਂ ਥੋੜ੍ਹੀਆਂ ਲੋੜ ਹੁੰਦੀ ਹੈ, ਇਹ ਅਸੀਂ ਤਾਂ ਕਦੇ ਵੰਡੇ ਹੀ ਨਹੀਂ ਸੀ ਵਜ਼ੀਰਾਂ ਨੇ। ਇਹ ਤਾਂ ਅਫਸਰ ਨੂੰ ਕਹਿ ਦਿੱਤਾ ਸੀ ਜਿਹੜਾ ਇੰਚਾਰਜ ਹੈ ਵੀ ਤੂੰ ਦੇ ਦੇ ਯਾਰ ਮੁੰਡਿਆਂ ਨੂੰ ਸੱਦ ਕੇ। ਜਿੰਨੇ ਉੱਥੇ ਨਿਯੁਕਤੀ ਪੱਤਰ ਦਿੰਦੇ ਆ ਸੌ ਡੇਢ ਸੌ ਜਾਂ ਦੋ ਸੌ ਬੰਦੇ ਨੂੰ, ਕਿਤੇ ਪੰਜਾਹ ਵੀ ਹੁੰਦੇ ਨੇ, ਕਿਤੇ ਵੀਹ ਵੀ ਹੁੰਦੇ ਨੇ, ਉਦੋਂ ਬਾਹਲਾ ਤਾਂ ਮੁੱਖ ਮੰਤਰੀ ਦੇ ਆਉਣ ਤੇ ਖਰਚਾ ਹੋ ਜਾਂਦਾ ਉੱਥੇ ਬਹੁਤ ਜ਼ਿਆਦਾ, ਸਟੇਟ ਦਾ ਤਾਂ ਨੁਕਸਾਨ ਹੁੰਦਾ ਹੀ ਹੁੰਦਾ ਨਾ। ਕੋਈ ਜ਼ਰੂਰੀ ਹੈ ਵੀ ਸਾਰੇ ਨਿਯੁਕਤੀ ਪੱਤਰ ਮੁੱਖ ਮੰਤਰੀ ਨੇ ਵੰਡਣੇ ਆ? ਮਿਨਿਸਟਰ ਵੰਡ ਸਕਦਾ, ਮਹਿਕਮੇ ਦਾ ਡਾਇਰੈਕਟਰ ਵੰਡ ਸਕਦਾ, ਸੈਕਟਰੀ ਵੰਡ ਸਕਦਾ, ਕਿਉਂ ਐਵੇਂ ਇੰਨਾ ਖਰਚਾ ਕਰਕੇ ਕਰਦੇ ਆ? ਸੋ ਉਹ ਕਰਦੇ ਨੇ, ਮੁੱਖ ਮੰਤਰੀ ਕਰਦੇ ਨੇ ਡਰਾਮੇਬਾਜ਼ੀ। ਡਰਾਮੇਬਾਜ਼ੀ ਇੱਕ ਵਾਰੀ ਤਾਂ ਚੱਲ ਗਈ, ਬਾਰ-ਬਾਰ ਨਹੀਂ ਚੱਲੇਗੀ। ਹੁਣ ਉਹ ਤਾਂ ਇੰਨੇ ਵਿਖਾ ਰਹੇ ਆ ਸ਼ੋਸ਼ੇਬਾਜ਼ੀ, ਜਿਵੇਂ ਉਹ ਆਪ ਵੀ ਕਹਾਣੀ ਸੁਣਾਉਂਦੇ ਹੁੰਦੇ ਸੀ ਵੀ ਇੱਕ ਵਾਰੀ ਜਾਨਵਰਾਂ ਨੇ ਸੁਣ ਲਿਆ, ਸ਼ੇਰ ਨੂੰ ਕਹਿੰਦੇ ਵੀ ਹੁਣ ਰਾਜਾ ਸਾਨੂੰ ਬਣਾ ਬਦਲ, ਤੂੰ ਆਈ ਵਾਰ ਬਣ ਜਾਂਦਾ। ਉਹ ਕਹਿੰਦੇ ਬਾਂਦਰ ਚੁਣ ਲਿਆ ਰਾਜਾ। ਉਧਰ ਜੰਗਲ 'ਚ ਅੱਗ ਲੱਗ ਗਈ, ਸਾਰੇ ਰੌਲਾ ਪੈ ਗਿਆ। ਉਹ ਕਹਿੰਦੇ ਵੀ ਸੱਦੋ ਅੱਗ ਬੁਝਾਉਣ ਵਾਲਾ, ਫਾਇਰ ਬ੍ਰਿਗੇਡ ਸੱਦੋ। ਰਾਜੇ ਨੂੰ ਕਹਿਣ ਲੱਗੇ ਵੀ ਤੂੰ ਚੱਲ। ਉਹ ਕਹਿੰਦੇ ਬਾਂਦਰ ਦਰਖਤ ਤੇ ਚੜ੍ਹ ਜੇ ਉਤਰਿਆ ਵੇ, ਚੜ੍ਹ ਜੇ ਉਤਰਿਆ ਜੇ। ਉਹ ਕਹਿੰਦੇ ਜੀ ਕੁਛ ਕਰੋ, ਅੱਗ ਤਾਂ ਨੇੜੇ ਨੂੰ ਆ ਗਈ। ਉਹ ਕਹਿੰਦਾ ਯਾਰ ਮੈਂ ਕੋਸ਼ਿਸ਼ ਕਰੀ ਤਾਂ ਜਾਨਾ, ਚੜ੍ਹੀ ਤੇ ਉੱਤ ਲੱਗਿਆ ਤਾਂ ਪਿਆ ਮੈਂ ਦਵਾ ਦਵ ਕਰਨ। ਸੋ ਉਹ ਗੱਲ ਸਾਡੇ ਮੁੱਖ ਮੰਤਰੀ ਜੀ ਦੀ ਹੈ। ਇਸ ਵੇਲੇ ਗੱਲ ਗੁੱਲ ਵੱਡੀ ਹੈ ਨਹੀਂ, ਲਾ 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 ਡਰਾਮੇਬਾਜ਼ੀ ਉਹ ਤਾਂ ਪੂਰੀ ਐ ਸ਼ਾਨੋ ਸ਼ੌਕਤ ਨਾਲ ਮੁੱਖ ਮੰਤਰੀ ਜੀ ਕਰਦੇ ਨੇ। ਤੇ ਚਲੋ ਉਹਨਾਂ ਦੀ ਮਰਜ਼ੀ ਆ, ਉਹਨਾਂ ਦੀ ਜੋ ਉਹਨਾਂ ਦਾ ਬਣਿਆ ਸਟਾਈਲ ਪਹਿਲਾਂ ਤੋਂ ਲੈ ਕੇ ਉਹਨਾਂ ਨੇ ਉਵੇਂ ਜਿਹੀ ਚਲਾਉਣਾ। ਸੋ ਮੈਂ ਤਾਂ ਮੈਨੂੰ ਤਾਂ ਸਾਨੂੰ ਤਾਂ ਮਹਿਸੂਸ ਸੀਗਾ ਕਿ ਜਿਵੇਂ ਪਹਿਲਾਂ ਕਿਹਾ ਸੀ ਜਾਤੀ ਤੌਰ ਤੇ ਇੱਕ ਦੂਜੇ ਨੂੰ ਜਾਣਦੇ ਆ।
ਮੈਨੂੰ ਸੱਚ ਦੱਸਦਾ ਤੁਹਾਨੂੰ, ਜਦੋਂ ਚਲੋ ਸਾਡੀ ਨਹੀਂ ਸਰਕਾਰ ਬਣੀ, ਹਰ ਇੱਕ ਬੰਦਾ ਚਾਹੁੰਦਾ ਸਾਡੀ ਪਾਰਟੀ ਦੀ ਬਣੇ। ਜਦੋਂ ਇਹਨਾਂ ਦੀ ਸਰਕਾਰ ਬਣ ਗਈ ਆਮ ਆਦਮੀ ਪਾਰਟੀ ਦੇ bhagwant mann ਜੀ ਮੁੱਖ ਮੰਤਰੀ ਚੁਣੇ ਗਏ, ਪਹਿਲਾਂ ਤਾਂ ਸਾਨੂੰ ਐਂ ਸੀ ਸ਼ਾਇਦ ਕਿਤੇ ਉਹ ਦਿੱਲੀਓਂ ਕੇਜਰੀਵਾਲ ਹੀ ਨਾ ਆ ਜਾਏ ਪੰਜਾਬ 'ਚ। ਜਦੋਂ ਮੁੱਖ ਮੰਤਰੀ ਜੀ ਚੁਣੇ ਗਏ, ਮੈਂ ਸੱਚ ਦੱਸਦਾ ਤੁਹਾਨੂੰ, ਉਸ ਵੇਲੇ ਮੇਰੇ ਮਨ ਨੂੰ ਖੁਸ਼ੀ ਹੋਈ ਸੀ। ਕਿਉਂ ਕਿ ਇੱਕ ਸਧਾਰਨ ਪਰਿਵਾਰ ਦੇ ਵਿੱਚੋਂ ਆ ਕੇ, ਇੱਕ ਜੱਟਾਂ ਦਾ ਮੁੰਡਾ ਸਧਾਰਨ ਪਰਿਵਾਰ ਦੇ ਵਿੱਚੋਂ ਆ ਕੇ ਯਾਰ ਪੰਜਾਬ ਦਾ ਮੁੱਖ ਮੰਤਰੀ ਬਣ ਗਿਆ, ਇਹ ਪਹਿਲੀ ਵਾਰ ਹੋਇਆ। ਚੰਗੀ ਗੱਲ ਹੈ, ਪੰਜਾਬ ਦੀ ਸੇਵਾ ਕਰੂਗਾ, ਚੰਗੇ ਕੰਮ ਕਰੂਗਾ, ਦੁਖੀ ਲੋਕਾਂ ਵੱਲ ਵੇਖੂਗਾ, ਕਿਉਂਕਿ ਥੱਲਿਓਂ ਜਦੋਂ ਉੱਠ ਕੇ ਬੰਦਾ ਆਉਂਦਾ ਨਾ, ਉਹਦੇ ਕੋਲ ਬਹੁਤ ਕੁਝ ਵੇਖਣਾ ਹੁੰਦਾ ਜੀ ਉਹਨੇ। ਸੋ ਇਸ ਕਰਕੇ ਸਾਨੂੰ ਚਾਅ ਤਾਂ ਬੜੇ ਸੀਗੇ, ਪਰ ਹੁਣ ਜਿਸ ਹਿਸਾਬ ਨਾਲ ਉਹ ਚੱਲ ਰਹੇ ਹੈ, ਹੁਣ ਜਿਹੜਾ ਵੇਖਣ 'ਚ ਸਾਨੂੰ ਲੱਗਦਾ ਕਿ ਮੁੱਖ ਮੰਤਰੀ ਦੇ ਵਿੱਚ ਘਮੰਡ ਬਹੁਤ ਆ ਗਿਆ, ਤਾਕਤ ਦਾ ਜਾਂ ਨਸ਼ਾ ਕਹਿ ਲਓ ਹੋ ਗਿਆ, ਉਹ ਹੋ ਗਿਆ। ਮੈਂ ਹਲੇ ਵੀ ਅਪੀਲ ਕਰੂੰਗਾ ਮੁੱਖ ਮੰਤਰੀ ਜੀ ਥੱਲੇ ਆਓ ਧਰਤੀ ਤੇ, ਜਿਵੇਂ ਤੁਸੀਂ ਗਏ ਆ, ਜਿੱਥੋਂ ਤੁਹਾਨੂੰ ਸਾਰਾ ਪਤਾ ਹੈ ਸਥਿਤੀਆਂ ਦਾ, ਤੁਸੀਂ ਉਹੀ ਗੱਲ ਕਰੋ। ਆਹ ਕਾਹਨੂੰ ਐਵੇਂ ਸੌ ਦੋ ਸੌ ਪੰਜਾਹ ਬੰਦਿਆਂ ਪਿੱਛੇ ਇਕੱਠ ਕਰਕੇ ਤੁਸੀਂ ਡਰਾਮੇਬਾਜ਼ੀ ਕਰਦੇ ਆ, ਲੋਕ ਹੁਣ ਜਾਂਦੇ ਨੇ। ਅੱਜ ਵੀ ਤੁਸੀਂ ਪਹਿਲਾਂ ਇਹਨਾਂ ਦੀ ਬਠਿੰਡੇ ਜਿੱਦੇ ਖੇਡਾਂ ਦਾ ਟੋ, ਉੱਥੇ ਵੀ ਸਾਰਾ ਪੰਡਾਲ ਖਾਲੀ ਸੀ, ਕੋਈ ਬੰਦਾ ਤਾਂ ਆਇਆ ਹੀ ਨਹੀਂ, ਮੁਲਾਜ਼ਮਾਂ ਨੂੰ ਲੈ ਜਾਂਦੇ ਆ ਧੱਕੇ ਨਾਲ, ਹਾਜ਼ਰੀ ਲਾਉਂਦੇ ਆ ਉੱਥੇ। ਹੁਣ ਅੰਮ੍ਰਿਤਸਰ ਸੀਗਾ, ਸਰਕਾਰੀ ਬੱਸਾਂ ਲਾਈਆਂ, ਸਾਰਾ ਕੁਝ ਕੀਤਾ, ਤੁਸੀਂ ਵੇਖ ਲਓ ਦੋ ਹਿੱਸੇ ਪੰਡਾਲ ਖਾਲੀ ਪਿਆ ਸੀ, ਭਰਿਆ ਹੀ ਨਹੀਂ ਹੈਗਾ। ਇਹਦਾ ਮਤਲਬ ਲੋਕਾਂ ਦਾ ਮੋਹ ਭੰਗ ਹੋ ਗਿਆ। ਸੋ ਮੁੱਖ ਮੰਤਰੀ ਜੀ ਨੂੰ ਬਹੁਤ ਵੱਡੀ ਗੱਲ ਹੁੰਦੀ ਹੈ ਮੁੱਖ ਮੰਤਰੀ ਸਟੇਟ ਦਾ, ਉਹਨਾਂ ਨੂੰ ਉਹੀ ਕੰਮ ਕਰਨੇ ਚਾਹੀਦੇ ਜਿਹੜੇ ਠੀਕ ਨੇ, ਜਾਇਜ਼ ਨੇ। ਡਰਾਮੇਬਾਜ਼ੀਆਂ ਹੁਣ ਛੱਡ ਦਿਓ, ਉਹ ਤੁਹਾਡਾ ਉਸ ਵੇਲੇ ਉਹ ਠੀਕ ਸੀ ਜਦੋਂ ਤੁਸੀਂ ਗਾਉਂਦੇ ਹੁੰਦੇ ਸੀ, ਹੁਣ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਹੈ, ਸਾਰਿਆਂ ਦੇ ਸਾਡੇ ਮੁੱਖ ਮੰਤਰੀ ਹੈ, ਹੁਣ ਤੁਸੀਂ ਚੰਗੇ ਕੰਮ ਕਰੋ ਤਾਂ ਹੀ ਤੁਹਾਨੂੰ ਲੋਕੀ ਚੰਗਾ ਕਹਿਣਗੇ। ਨਹੀਂ ਲੋਕੀ ਕਿਸੇ ਨੂੰ ਬਖਸ਼ਦੇ ਨਹੀਂ, ਭਾਵੇਂ ਕੋਈ ਹੋਵੇ, ਫਿਰ ਲੋਕੀ ਸਬਕ ਸਿਖਾ ਦਿੰਦੇ ਜਦੋਂ ਵੇਲਾ ਆਉਂਦਾ।
ਤੁਸੀਂ ਤਾਂ ਇੰਚਾਰਜ ਲਾਤੇ ਅਕਾਲੀ ਦਲ ਨੇ, ਲੋਕ ਸਭਾ ਦੀ ਤਿਆਰੀ ਤੁਹਾਡੇ ਵੱਲੋਂ ਹੋਗੀ, ਲੇਕਿਨ ਦੂਜੇ ਪਾਸੇ ਅੱਜ ਜਿਵੇਂ ਤੁਸੀਂ ਅੰਮ੍ਰਿਤਸਰ ਦੀ ਗੱਲ ਕੀਤੀ, ਅੰਮ੍ਰਿਤਸਰ ਜਿਹੜੇ ਇਹਨਾਂ ਦੇ ਕਨਵੀਨਰ ਨੇ ਕੇਜਰੀਵਾਲ ਸਾਹਿਬ, ਉਹ ਵੀ ਪਹੁੰਚੇ ਨੇ ਅੱਜ, ਉੱਥੇ ਰੈਲੀ ਕੀਤੀ ਜਾ ਰਹੀ। ਲੱਗਦਾ ਕਿ ਉਹਨਾਂ ਦੇ ਵੱਲੋਂ ਵੀ ਪੂਰੀ ਪੂਰੀ ਤਿਆਰੀ ਹੈ ਕਿ ਅਸੀਂ ਵੀ ਜਿਹੜੀ ਲੋਕ ਸਭਾ ਆ ਉਹਦੇ ਵਾਸਤੇ ਰੈਲੀਆਂ ਜਿਹੜੀਆਂ ਸ਼ੁਰੂ ਕਰਨੀਆਂ ਨੇ, ਲੋਕਾਂ ਨੂੰ ਜੋੜਨ ਦਾ ਕੰਮ ਸ਼ੁਰੂ ਕਰਨਾ ਹੈ, ਉਹ ਸ਼ੁਰੂ ਕੀਤਾ ਜਾਵੇ?
ਨਹੀਂ, ਉਹਨਾਂ ਦੇ ਵੀ ਅੰਦਰ ਅੰਦਰ ਤਾਂ ਤਿਆਰੀ ਉਹਨਾਂ ਦੀ ਵੀ ਹੈ ਜੀ, ਉਹ ਵੀ ਕਰ ਰਹੇ ਨੇ ਤਿਆਰੀ। ਕਿਹੜੀ ਪਾਰਟੀ ਹੈ ਜਦੋਂ ਚੋਣਾਂ ਤਾਂ ਸਿਰ ਤੇ ਆ ਗਈਆਂ, ਛੇ ਮਹੀਨਿਆਂ ਦਾ ਸਮਾਂ ਤਾਂ ਕੁਝ ਵੀ ਨਹੀਂ ਹੁੰਦਾ ਪਾਰਲੀਮੈਂਟ ਵਾਸਤੇ। ਸੋ ਚੋਣਾਂ ਤਾਂ ਸਿਰ ਤੇ ਆ ਗਈਆਂ, ਤਿਆਰੀ ਕਾਂਗਰਸ ਵੀ ਪੂਰੇ ਜ਼ੋਰ ਨਾਲ ਕਰੀ ਜਾਂਦੀ ਹੈ ਆਪਦੀ ਤਿਆਰੀ, ਆਮ ਆਦਮੀ ਪਾਰਟੀ ਪੂਰੇ ਜ਼ੋਰ ਨਾਲ, ਤੇ ਇਵਨ ਬੀਜੇਪੀ ਵੀ ਪੂਰੇ ਜ਼ੋਰ ਨਾਲ ਤਿਆਰੀ ਅੰਦਰ ਖਾਤੇ ਕਰੀ ਜਾਂਦੀ ਹੈ, ਭਾਵੇਂ ਉਹਦਾ ਹਲੇ ਪੈਰ ਨਹੀਂ ਲੱਗ ਰਹੇ ਕਿਤੇ ਵੀ, ਪਰ ਉਹ ਤਿਆਰੀ ਤਾਂ ਉਹ ਵੀ ਆਪਣੇ ਜ਼ੋਰ ਨਾਲ ਪੂਰੇ ਨਾਲ ਕਰੀ ਜਾਂਦੀ ਹੈ। ਕਰਨੀ ਵੀ ਚਾਹੀਦੀ ਸਾਰੀਆਂ ਪਾਰਟੀਆਂ ਨੂੰ, ਕਿਉਂਕਿ ਸਮਾਂ ਬੜਾ ਘੱਟ, ਛੇ ਮਹੀਨਿਆਂ ਦਾ ਤਾਂ ਸਮਾਂ ਪਾਰਲੀਮੈਂਟ, ਦੋ ਤਿੰਨ ਮਹੀਨੇ ਤਾਂ ਪਹਿਲਾਂ ਹੀ ਕੰਮ ਸ਼ੁਰੂ ਹੋ ਜਾਂਦਾ, ਚੋਣ ਜਾਬਤੇ ਲੱਗ ਜਾਂਦੇ ਆ, ਹੋਰ ਹੋ ਜਾਂਦੇ ਆ। ਸੋ ਤਿਆਰੀ ਤਾਂ ਕਰੀ ਜਾਂਦੇ ਆਪ ਵਾਲੇ। ਠੀਕ ਹੈ ਤੁਹਾਡੀ ਗੱਲ।
ਜਿਹੜੀਆਂ ਚੀਜ਼ਾਂ ਹੁਣ ਆਪਾਂ ਦੇਖਦੇ ਹਾਂ ਨਾ, ਪੰਜਾਬ ਦੀ ਨੌਜਵਾਨੀ ਦੇ ਵਿੱਚ ਜਾਂ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਬਦਲਾਵ ਦੇਖਣ ਨੂੰ ਮਿਲ ਰਿਹਾ। ਲੋਕ ਕਹਿੰਦੇ ਕੁਛ ਨੇ, ਜਿਸ ਵੋਟਾਂ ਪਾਣੀਆਂ ਹੁੰਦੀਆਂ ਨੇ ਕੁਝ ਹੋਰ ਪਾ ਕੇ ਆਉਂਦੇ ਨੇ। ਅਸੀਂ ਤਸਵੀਰਾਂ ਦੇਖੀਆਂ ਸੀ, ਬਥੇਰੇ ਲੋਕਾਂ ਦੇ ਘਰਾਂ ਦੇ ਵਿੱਚ ਵੱਖਰੇ ਵੱਖਰੇ ਝੰਡੇ ਲੱਗੇ ਹੋਏ ਸੀ, ਕਈਆਂ ਨੇ ਤਾਂ ਸਾਰੇ ਝੰਡੇ ਇੱਕ ਘਰ ਦੇ ਉੱਤੇ ਲਾਏ ਹੋਏ ਸੀ।
ਹਾਂ, ਇਹ ਸੀਗਾ, ਸਾਰੀਆਂ ਪਾਰਟੀਆਂ ਦੇ ਝੰਡੇ ਲੱਗੇ ਸੀ।
ਇਸ
ਵੇਖੋ, ਉਹ ਕਈ ਵਾਰੀ ਤਾਂ ਕੀ ਹੁੰਦਾ, ਬੱਚੇ ਵੀ ਲਾ ਆਉਂਦੇ ਆ ਝੰਡੇ ਨਾ, ਕੋਈ ਘਰ ਦੇ ਨਹੀਂ ਲਾਉਂਦੇ ਲਾਉਂਦੇ ਬੱਚੇ ਵੀ ਲਾ ਆਉਂਦੇ ਆ। ਕਈ ਬੰਦੇ ਜਿਹੜਾ ਗੱਡ ਗਿਆ ਅਗਲਾ ਦਾ ਗੱਡ ਗਿਆ, ਮੈਂ ਕੀ ਲੈਣਾ, ਪੱਟ ਕੇ ਲੱਗਿਆ ਰਹਿਣ ਦਿਓ, ਕੁਝ ਨਹੀਂ ਹੁੰਦਾ। ਸੋ ਮੈਂ ਫਿਰ ਉਹੀ ਗੱਲ ਕਹਿਣਾ ਕਿ ਇਹ ਤੁਹਾਡੀ ਕਿਸਮਤ ਦਾ ਫੈਸਲਾ ਹੈ, ਇਹ ਪੰਜਾਬ ਦੇ ਲੋਕਾਂ ਦਾ ਕਿਸਮਤ ਦਾ ਫੈਸਲਾ ਹੈ। ਕੱਲੀਆਂ ਵੋਟਾਂ ਨਹੀਂ ਪੈਣੀਆਂ, ਇਹਨਾਂ ਦੀ ਕਿਸਮਤ ਨੇ ਬਣਨਾ। ਜੇ ਲੋਕੀ ਚੰਗੀ ਸਰਕਾਰ ਚੁਣਨਗੇ ਤਾਂ ਚੰਗੀਆਂ ਗੱਲਾਂ ਹੁੰਦੀਆਂ, ਚੰਗਾ ਹੋਏਗਾ, ਜੇ ਮਾੜੀ ਚੁਣਨਗੇ ਤਾਂ ਮਾੜਾ ਹੋਏਗਾ। ਜੇ ਤੁਸੀਂ ਕਿੱਕਰ ਲਾ ਕੇ ਕਹੋਗੇ ਉਹਨੂੰ ਅੰਬ ਲੱਗਣਗੇ, ਉਹ ਤਾਂ ਤੁੱਕੇ ਲੱਗਣਗੇ, ਅੰਬ ਨਹੀਂ ਲੱਗਦੇ ਕਿੱਕਰ ਨੂੰ। ਜੇ ਤੁਸੀਂ ਮਾੜੇ ਬੰਦੇ ਚੁਣ ਲਓਗੇ ਫਿਰ ਤੁਹਾਡੀ ਕਿਸਮਤ ਕੋਈ ਚੰਗੀ ਸਵਾਰ ਨਹੀਂ ਸਕਦਾ। ਸੋ ਮੈਂ ਫੇਰ ਅਪੀਲ ਕਰਦਾ ਉਹੀ ਜਿਹੜੀ ਪਹਿਲਾਂ ਕੀਤੀ ਹੈ ਕਿ ਤੁਸੀਂ ਚੰਗੇ ਬੰਦੇ ਚੁਣੋ, ਭਾਵੇਂ ਕੋਈ ਹੈ ਕਿਸੇ ਪਾਰਟੀ ਦੇ ਆ। ਮੈਂ ਨਹੀਂ ਕਹਿੰਦਾ ਅਕਾਲੀ ਦਲ ਦੇ ਚੁਣੋ, ਮੈਂ ਨਹੀਂ ਕਹਿੰਦਾ ਕਾਂਗਰਸ ਦੇ ਚੁਣੋ ਜਾਂ ਆਪ ਚੁਣੋ ਜਾਂ ਬੀਜੇਪੀ, ਜਿਹੜੇ ਚੰਗੇ ਆ ਤੁਹਾਨੂੰ ਸਾਰਾ ਪਤਾ ਹੁੰਦਾ ਪਿੰਡਾਂ ਵਾਲਿਆਂ ਨੂੰ। ਜਜ਼ਬਾਤੀ ਹੋ ਕੇ ਵੋਟਾਂ ਨਾ ਪਾਓ, ਨੁਕਸਾਨ ਤੁਹਾਡਾ ਹੋਣਾ ਹੈ, ਨੁਕਸਾਨ ਪਬਲਿਕ ਦਾ ਹੋਣਾ ਹੈ। ਜੇ ਟੈਕਸ ਲੱਗਦੇ ਆ, ਗਲਤ ਸਰਕਾਰ ਚੁਣੀ ਜਾਵੇ ਫਿਰ ਵੀ ਪਬਲਿਕ ਦਾ ਨੁਕਸਾਨ ਹੈ। ਮਹਿੰਗਾਈ ਵੱਧਦੀ ਹੈ ਤਾਂ ਵੀ, ਨਸ਼ੇ ਵੱਧਦੇ ਆ ਤਾਂ ਵੀ, ਚੋਰੀਆਂ ਡਾਕੇ ਵੱਧਦੇ ਆ ਤਾਂ ਵੀ, ਇਹ ਸਾਰੇ ਪਬਲਿਕ ਦਾ ਨੁਕਸਾਨ ਹੈ। ਸੋ ਸਰਕਾਰ ਇਹੋ ਜਿਹੀ ਚੁਣੀ ਚੁਣਨੀ ਚਾਹੀਦੀ ਹੈ ਜਿਹੜੀ ਲੋਕੀ ਆਰਾਮ ਨਾਲ ਸੌਂ ਸਕਣ, ਲੋਕਾਂ ਨੂੰ ਸਹੂਲਤਾਂ ਮਿਲਣ, ਲੋਕ ਤਰੱਕੀ ਕਰਨ, ਡਿਵੈਲਪਮੈਂਟ ਕਰੇ ਸੂਬਾ, ਨਸ਼ੇ ਪੱਤਿਆਂ ਤੋਂ ਛੁਟਕਾਰਾ ਹੋਵੇ, ਲੁੱਟਾਂ ਖੋਹਾਂ ਬੰਦ ਹੋਣ, ਅਮਨ ਚੈਨ ਦੀ ਲੋਕੀ ਨੀਂਦ ਨਾਲ ਸੌਂ ਸਕਣ। ਉਹੋ ਜਿਹੀ ਸਰਕਾਰ ਚੁਣੋ, ਜਿਹੜੀ ਮਰਜ਼ੀ ਚੁਣ ਲਓ। ਆਹ ਬਦਲਾਅ ਨਾ ਲਿਆਇਓ ਜਿਹੜਾ ਬਾਈ ਚ ਲਿਆਂਦਾ ਸੀ, ਇਹ ਨਾ ਦੁਬਾਰਾ ਲਿਆਇਓ, ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ। ਫਿਰ ਕੋਈ ਫਰਕ ਨਹੀਂ, ਨੁਕਸਾਨ ਤਾਂ ਤੁਹਾਡਾ ਹੋਣਾ ਹੈ, ਤੁਹਾਡੇ ਨਾਲ ਸਾਡਾ ਵੀ ਹੋਣਾ, ਅਸੀਂ ਵੀ ਇੱਥੋਂ ਦੇ ਵੋਟਰ ਹੈ, ਨਾਗਰਿਕ ਹੈ, ਸਾਡਾ ਵੀ ਹੋਣਾ। ਸੋ ਬਦਲਾਅ ਜਿਹੜਾ ਲਿਆਉਣਾ ਲਿਆਓ, ਜਿਹੜਾ ਮਰਜ਼ੀ ਤੁਹਾਡੀ ਸੋਚ ਸਮਝ ਕੇ ਲਿਆਓ ਬਦਲਾਅ, ਕੋਈ ਗਲਤ ਬਦਲਾਅ ਫੇਰ ਨਾ ਗਲ ਪਾ ਲਿਓ। ਅਗਲਾ ਆ ਹੋਇਆ ਵਾ ਕਿੰਨਾ ਨੁਕਸਾਨ ਹੋ ਗਿਆ ਸਟੇਟ ਦਾ, ਇਹਦਾ ਤੁਹਾਨੂੰ ਬਾਅਦ ਚ ਜਦੋਂ ਪਤਾ ਲੱਗੂਗਾ, ਸਮਾਂ ਹੋਰ ਲੰਘ ਗਿਆ, ਬਹੁਤ ਵੱਡਾ ਨੁਕਸਾਨ ਹੋ ਗਿਆ ਜੀ ਸਟੇਟ ਦਾ, ਜਿਹੜਾ ਭਰਪਾਈ ਅਗਲੇ ਪੰਜ ਸੱਤ ਸਾਲ ਦਸ ਸਾਲ।
ਕੀ ਨੁਕਸਾਨ ਕਹਿ ਰਹੇ ਹੋ ਮਲੂਕਾ ਜੀ, ਇਹ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿਉਂਕਿ ਲਗਾਤਾਰ ਜਿਹੜੇ ਆંકੜੇ ਦੱਸੇ ਜਾ ਰਹੇ ਨੇ ਸਰਕਾਰ ਦੇ ਵੱਲੋਂ ਉਹ ਤਾਂ ਬਹੁਤ ਚੰਗੇ ਦੱਸੇ ਜਾ ਰਹੇ ਨੇ।
ਮੈਨੂੰ
ਲਗਾਤਾਰ ਡਰੱਗਜ਼ ਫੜੇ ਜਾ ਰਹੇ ਨੇ, ਜਿਹੜੇ ਗੁੰਡੇ ਨੇ ਉਹਨਾਂ ਨੂੰ, ਗੈਂਗਸਟਰਸ ਨੂੰ ਫੜ ਲਿਆ ਗਿਆ, ਉਸ ਤੋਂ ਇਲਾਵਾ ਵੀ ਬੜੇ ਚੰਗੇ ਹਾਲਾਤ ਦੱਸੇ ਜਾ ਰਹੇ ਨੇ।
ਇਹ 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 ਇਹੀ ਕਹਿੰਦੇ ਨੇ ਨਾ ਵੀ ਅਸੀਂ ਇੰਨੀ ਡਰੱਗ ਫੜ ਲਈ, ਇੰਨੇ ਬੰਦੇ ਫੜ ਲਏ, ਇਹੀ ਕਹਿੰਦੇ ਨੇ ਨਾ, ਤੇ ਫਿਰ ਆਪ ਹੀ ਕਮਾ ਕਬੂਲ ਕਰ ਗਏ।
ਹੂੰ ਹੂੰ
ਜੇ ਇੰਨੇ ਬੰਦੇ ਪੰਜਾਬ 'ਚ ਫੜੇ ਜਾ ਰਹੇ ਆ ਡਰੱਗ ਵੇਚਣ ਵਾਲੇ, ਵੇਚਣ ਵਾਲਿਆਂ ਨੂੰ ਫੜਦੇ ਆ ਨਾ, ਤੇ ਡਰੱਗ ਵੱਡੀ ਪੈਮਾਨੇ ਤੇ ਫੜ ਲਈ ਕਹਿੰਦੇ, ਅਸੀਂ ਦੱਸਦੇ ਆ ਨਾ ਰੋਜ਼, ਮੈਂ ਵੀ ਸੁਣਦਾ, ਤੁਸੀਂ ਵੀ ਸੁਣਦੇ ਆ, ਤੇ ਫਿਰ ਇਹਦਾ ਮਤਲਬ ਬਹੁਤ ਹੈ ਡਰੱਗ ਪੰਜਾਬ 'ਚ, ਵੇਚਣ ਵਾਲੇ ਵੀ ਬਹੁਤ ਹੈ, ਇਹਦਾ ਮਤਲਬ ਬਹੁਤ ਜ਼ਿਆਦਾ ਵੱਧ ਗਈ ਜਿਹੜੇ ਇੰਨੇ ਬੰਦੇ ਇਹਨਾਂ ਨੂੰ ਫੜਦੇ ਪੈ ਰਹੇ ਆ।
ਹੂੰ
ਬੰਦੇ ਤਾਂ ਤਾਂ ਹੀ ਫੜੋਗੇ ਨਾ ਜੇ ਹੈਗੀ ਡਰੱਗ ਪੰਜਾਬ 'ਚ, ਜੇ ਡਰੱਗ ਵੇਚਣ ਵਾਲੇ ਹੈਗੇ ਆ ਉਹਨਾਂ ਨੂੰ ਹੀ ਫੜਿਆ ਨਾ।
ਉਹ ਤਾਂ ਤੁਹਾਡੇ ਤੇ ਇਲਜ਼ਾਮ ਲਾ ਦਿੰਦੇ, ਕਹਿੰਦੇ ਅਕਾਲੀ ਦਲ ਨੇ ਫੜੇ ਨੇ, ਹੁਣ ਅਸੀਂ ਫੜ ਰਹੇ ਹਾਂ।
ਨਹੀਂ, ਸਾਡੇ ਸੱਤ ਸਾਲ ਵਾਲੇ ਸਾਡੇ ਵਾਲੇ ਚੱਲੀ ਜਾਂਦੇ ਆ, ਸੱਤ ਸਾਲ ਹੋ ਗਏ ਸਾਡੀ ਸਰਕਾਰ ਗਏ ਨੂੰ, ਸੱਤ ਸਾਲ ਵਾਲੇ ਸਾਡੇ ਵਾਲੇ ਚੱਲੀ ਜਾਂਦੇ ਆ।
ਹੂੰ ਹੂੰ
ਉਦੋਂ ਬਾਅਦ ਪੰਜ ਸਾਲ ਕਾਂਗਰਸ ਵੀ ਰਹੀ, ਕਿਉਂ ਨਾ ਖਤਮ ਹੋਈ ਉਦੋਂ? ਹੁਣ ਦੋ ਸਾਲ ਇਹਨਾਂ ਨੂੰ ਵੀ ਹੋ ਗਏ, ਦੋ ਸਾਲ ਹੋਣ ਹੋਣ ਵਾਲੇ ਆ, ਤੇ ਫਿਰ ਕਿੱਥੇ ਖੜੀ ਹੈ ਗੱਲ? ਸੋ ਇਸ ਕਰਕੇ ਇਹ ਇਹ ਡਰਾਮੇਬਾਜ਼ੀ ਨਹੀਂ ਕਰਨੀ ਚਾਹੀਦੀ। ਇਹ ਤਾਂ ਫਿਗਰਾਂ ਵੀ ਬੜੀਆਂ ਗਲਤ ਕਰਦੇ ਨੇ, ਜਿੱਥੇ ਡਰੱਗ ਦਾ ਕੰਮ ਬਹੁਤ ਵਧਿਆ ਅੱਗੇ ਨਾਲੋਂ, ਤਾਂ ਹੀ ਮੈਂ ਤਾਂ ਕਹਿਣਾ ਵੀ ਫੜ ਰਹੇ ਆ, ਠੀਕ ਹੈ, ਇਹਦਾ ਮਤਲਬ ਇੰਨਾ ਜ਼ਿਆਦਾ ਵੱਧ ਗਿਆ ਕੰਮ ਇਹਨਾਂ ਦੇ ਰਾਜ 'ਚ, ਤਾਂ ਹੀ ਫੜ ਰਹੇ ਆ ਨਾ। ਗੁੰਡਾਗਰਦੀ, ਲੁੱਟਾਂ ਖੋਹਾਂ, ਤੁਰੇ ਜਾਂਦੇ ਬੀਬੀਆਂ ਤੋਂ ਚੈਨ ਖੋਹ ਲਈ, ਬਟੂਆ ਖੋਹ ਲਿਆ, ਪਰਸ ਖੋਹ ਲਿਆ, ਤੁਰੇ ਜਾਂਦੇ ਧੱਕਾ ਮਾਰਦੇ ਆ, ਸਿੱਟ ਦਿੰਦੇ ਆ ਵਿਚਾਰੀਆਂ ਨੂੰ, ਬਜ਼ੁਰਗਾਂ ਨੂੰ ਘਰਾਂ 'ਚ ਵੜ ਕੇ ਲੁੱਟਣ ਲੱਗ ਗਏ, ਘਰਾਂ 'ਚ ਲੁੱਟਾਂ ਖੋਹਾਂ ਸ਼ੁਰੂ ਹੋ ਗਈਆਂ। ਕਦੇ ਅੱਗੇ ਆਏ ਕਦੇ ਹੋਇਆ ਸੀ ਤੁਰੇ ਜਾਂਦੇ ਲੁੱਟ ਲਓ, ਜਾਂ ਘਰੇ ਕਿਸੇ ਦੇ ਅੰਦਰ ਵੜ ਕੇ ਵੀ ਲੁੱਟ ਲਿਓ।
ਹੂੰ
ਸੋ ਹੁਣ ਤਾਂ ਕੋਈ ਰਾਜਾ ਬਾਬੂ ਹੈ ਹੀ ਨਹੀਂ ਸਹੀ ਮਾਇਨਿਆਂ 'ਚ ਵੇਖੋ, ਆਪੋ ਧਾਪੀ ਪਈ ਹੋਈ ਹੈ ਗੁੰਡਿਆਂ ਦਾ, ਨਸ਼ੇੜੀਆਂ ਦਾ, ਗੈਂਗਸਟਰਾਂ ਦਾ ਰਾਜ ਹਰ ਸਹੀ ਮਾਇਨਿਆਂ 'ਚ ਚੱਲ ਰਿਹਾ। ਇੰਨੀਆਂ ਗੱਲਾਂ ਦਾ ਸਾਨੂੰ ਪਤਾ, ਤੁਸੀਂ ਹੈਰਾਨ ਰਹਿ ਜਾਓਗੇ। ਇੱਕ ਮੈਂ ਤੁਹਾਨੂੰ ਕੈਮਰੇ ਤੋਂ ਬਿਨਾਂ ਦੱਸੂਗਾ ਗੱਲ ਕੱਲਿਆਂ ਨੂੰ ਇੱਥੇ ਤੇ ਜਾਣੀ ਇਸ ਵੇਲੇ ਪੰਜਾਬ 'ਚ ਬਿਲਕੁਲ ਅਫੜਾ ਦਫੜੀ ਵਾਲਾ ਮਾਹੌਲ ਹੈ, ਮਾੜੀ ਸਥਿਤੀ ਹੈ, ਡਰ ਦਾ ਮਾਹੌਲ ਹੈ। ਇਸੇ ਕਰਕੇ ਇੱਥੋਂ ਬਿਜ਼ਨਸ ਭੱਜਿਆ ਜਾਂਦਾ। ਇੱਥੇ ਕੋਈ ਇੰਡਸਟਰੀ ਨਹੀਂ ਆਈ, ਤੁਸੀਂ ਦੱਸ ਦਿਓ ਦੋ ਸਾਲ ਹੋ ਗਏ ਕੋਈ ਆਈ ਹੋਵੇ ਇੱਥੇ। ਕਿਸੇ ਕੰਮ, ਸਾਰਾ ਕੰਮ ਇੱਕ ਕਿਸਮ ਦਾ ਬਲਾਕ ਹੋਇਆ ਪਿਆ। ਨੌਜਵਾਨ ਸਾਡੇ ਸੁਰੱਖਿਅਤ ਨਹੀਂ ਸਮਝਦੇ ਆਪਦਾ ਭਵਿੱਖ, ਉਹ ਵਿਦੇਸ਼ਾਂ ਨੂੰ ਉਡਾਰੀਆਂ ਲਾ ਰਹੇ ਆ। ਇਸ ਕਰਕੇ ਜਿਹੜਾ ਪੰਜਾਬ ਦਾ ਆਉਣ ਵਾਲਾ ਸਮਾਂ ਇਸ ਵੇਲੇ ਤਾਂ ਉਹ ਡਾਰਕ ਦੀਂਹਦਾ। ਕੱਲ੍ਹ ਨਹੀਂ ਮੈਂ ਇਸ ਕਹਿ ਸਕਦਾ, ਚੰਗਾ ਵੀ ਹੋ ਸਕਦਾ, ਇਹ ਗੌਰਮੈਂਟ ਵੀ ਚੰਗਾ ਕਰ ਸਕਦੀ ਹੈ, ਕੋਈ ਨਵੀਂ ਆਈ ਵੀ ਕਰ ਸਕਦੀ ਹੈ, ਪਰ ਅੱਜ ਸਥਿਤੀ ਬਹੁਤ ਮਾੜੀ ਹੈ।
ਬਿਲਕੁਲ, ਅਸੀਂ ਗੱਲ ਕੀਤੀ ਜਿਹੜੇ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਸਿਕੰਦਰ ਸਿੰਘ ਮਲੂਕਾ ਜੀ ਦੇ ਨਾਲ, ਉਹਨਾਂ ਨੇ ਸਿੱਧੇ ਤੌਰ ਤੇ ਕਿਹਾ, ਲੋਕਾਂ ਨੂੰ ਇਹ ਅਪੀਲ ਕੀਤੀ ਹੈ ਕਿ ਆਪਣਾ ਨੁਮਾਇੰਦਾ ਜਿਹਨੂੰ ਵੀ ਚੁਣੋ, ਸੋਚ ਸਮਝ ਕੇ ਉਹਦੇ ਚਾਰੇ ਪਾਸੇ ਦੇਖ ਕੇ ਫਿਰ ਚੁਣੋ, ਕਿਉਂਕਿ ਤੁਹਾਡਾ ਭਵਿੱਖ ਤੁਹਾਡੇ ਚੁਣੇ ਹੋਏ ਨੁਮਾਇੰਦੇ ਦੇ ਹੱਥ ਦੇ ਵਿੱਚ ਹੁੰਦਾ ਔਰ ਤੁਹਾਡੀ ਡਿਵੈਲਪਮੈਂਟ ਵੀ ਉਸੇ ਇਨਸਾਨ ਦੇ ਹੱਥ ਦੇ ਵਿੱਚ ਹੈ। ਕੈਮਰਾ ਤੇ ਮੇਰੇ ਸਹਿਯੋਗੀ ਅਮਨ ਦੇ ਨਾਲ ਮੈਂ ਅਨੂਜਾ ਸ਼ਰਮਾ, ਤੁਸੀਂ ਦੇਖਦੇ ਰਹੋ global Punjab TV.